ਇਹ ਲੈ ਬਾਬੇ ਜਾਊ ਹੁਣ।
ਆ
ਕਿਉਂ ਓਏ
ਉਹ ਮਰ ਓਏ ਚਿੱਤਾ
ਬਾਤਾ ਕੰਮ ਚੱਕ ਕੇ ਲਿਆ,
ਬੰਨਿਆ ਬਾਈ, ਲਹੂ ਉੱਡਿਆ ਹਵਾ 'ਚ।
ਚਿੱਟੇ ਪਏ ਨੇ ਮੇਰੇ ਤੇ ਮੂੰਹ ਤੇ ਪੈ ਕੇ ਚਿੱਟੇ ਦੇਖ ਲੈ।
ਚੱਕ ਕੇ ਲਿਆ।
ਕਿਉਂ ਓਏ?
ਬਾਬਾ ਕਾਟੋ ਮਾਰਤੀ।
ਉਹ ਆ ਹੁਣੀ ਬੋਲਾ ਵੱਜਿਆ ਮੜਿਆ ਚੱਕਵੇਂ ਪੈ ਨਹੀਂ ਹੋ ਗਿਆ ਫਿਰ।
ਬਾਜੀ ਤਾਂ ਨਹੀਂ ਆਦਾ ਪੰਦਾ ਲੱਗਦਾ ਪਾਲੇ ਮਰਵਾ ਦੇ ਭੈਣ ਤੇ ਯਾਰ, ਮੈਨੂੰ ਮੈਨੂੰ ਵੀ ਮਰਵਾ ਦੇਗਾ ਪਾਲਿਆ ਭੈਣ ਦੇ ਯਾਰ, ਤੂੰ ਵਾਲੀ ਗੱਲ ਤੋਂ
ਹੋਰ ਭੱਜ ਲਾ ਭੱਜ ਲਾ।
ਉਹ ਦੇਖੀ ਪਾਲਿਆ ਭੈਣ ਦੇ ਬੜਵਾ ਦੇਗਾ ਮਰਵਾ ਤੇ ਹੁਣ ਪਾਲਿਆ ਭਾਈ ਦਾ ਵੀ ਪਾਲਿਆ ਲਾ ਉਹ ਆ ਗਿਆ ਤਿੱਤਰ ਆ ਗਿਆ।
ਆ ਗਿਆ, ਉੱਡ ਗਿਆ। ਇਹ ਇਹ
ਆਉ ਚੱਕ
ਉੱਤੋਂ ਦੀ ਲੰਘ ਗਿਆ ਬਾਬੇ ਓਏ।
ਉੱਤੋਂ ਦੀ ਫਿਰ ਕਿਉਂ ਲਗਾ ਦਾ ਨੀਵਾਂ ਰੱਖ
ਲੈ ਇੱਕ ਹੋਰ ਹੋ ਜਾ।
ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਆਪਣੇ ਪਿੰਡ ਨਮੋਲ ਵਿੱਚ ਬਿੱਜੂ ਫਿਰਦਾ, ਜਿਹਨੂੰ ਸਲੇਡਾ ਵੀ ਕਹਿੰਦੇ ਨੇ।
ਹੈ ਹੈ ਬਿੰਦੂ ਅੱਛਾ ਤਾਂ ਲੈ ਅੱਜ ਵੀ ਕਰ ਕੋਈ ਜੁਗਾੜ ਫਿਰ।
ਤਿੱਤਰ ਕਰਾਰੇ ਬਣੇ ਤੇ ਤਾਂ ਹੀ ਕਹਿੰਦਾ ਅੱਜ ਫੇਰ ਪਹਿਲਾਂ ਕਹਿੰਦਾ ਕਰ ਜਗਾੜ।
ਹੋਰ ਕਿਵੇਂ ਫੜਾਂਗੇ ਅੱਜ?
ਅੱਜ ਤਿੱਤਰ ਆਪਾਂ ਉਹਦੇ ਦਾ ਗਲੇਲ ਲੈ ਚੱਕ ਕੇ ਤੂੰ
ਗਲੇਲ ਨਹੀਂ ਮੈਂ ਲਿਆਇਆ, ਉਹੀ ਤਾਂ ਸਿਆਪੇ ਨੇ ਯਾਰ, ਭੁੱਲ ਗਿਆ ਘਰੇ।
ਇਹ ਗਲੇਲ ਤੋਂ ਬਿਨਾ ਅਸੀਂ ਅੱਗੇ ਦਾ ਅਸੀਂ ਤੰਧਾਲਾ ਲਾ ਲਾਂਦੇ,
ਉਹ ਲਾ ਲੈ ਫਿਰ ਅੱਜ, ਉਦੋਂ ਕੇਰਾ ਵੀ ਲਾਈ ਦੀ ਤਾਂ ਪਿਛਲੇ ਮਹੀਨੇ ਚ ਕੇਰਾ।
ਮੇਰੇ ਯਾਦ ਨਹੀਂ ਹੋਈ ਲਾਈ ਜਾਂ ਤਾਂ ਫਿਰ ਐਂ ਕਰ, ਫਿਰ ਜਦ ਤੰਧਾਲਾਂ ਦਾ ਕਰਦੇ ਆ ਹੀਲਾ,
ਹਾਂ ਉਹ ਲਾ ਲੈ,
ਤੰਧਾਲ ਪਈ ਆ ਆਪਣੇ ਉਰੇ,
ਉਹਦਾ ਬਣਾਉਣੀ ਪਊ ਦੇਖ ਨਵੀਂ।
ਤੰਧਾਲ ਵੀ ਬਣਾਉਣੀ ਪਊ।
ਹੂੰ
ਇਹ ਤੰਧਾਲਾਂ ਤੰਧਾਲ ਬਣਾ ਦਾ ਨਾ ਤੰਧਾਲ ਖਾਲੀ ਚ, ਫਿਰ ਐਂ ਕਰੀ ਤੂੰ ਲਾਇਆ ਮੇਗਾ
ਹੂੰ ਨਾ ਚੱਲੀ ਤੂੰ ਦੇਖ।
ਮੈਂ ਬਗ ਚੱਲੂਗਾ।
ਹੂੰ
ਇੱਕ ਤਾਂ ਉਰੇ ਡੰਡਾ ਗੱਡ ਕੇ ਖਾਲੀ ਚ, ਇੱਕ ਉਰੇ ਗੱਡ ਕੇ ਦੋਏ ਪੈ ਡੰਡਾ ਬੰਨ ਦਾਂਗੇ ਤੰਧਾਲ।
ਅੱਛਾ ਹਾਂ ਅੱਛਾ ਹੂੰ
ਇੱਧਰ ਬਾਜਰੇ ਵਾਲੀ ਸਾਈਡ ਆਪਣੇ ਤਿੱਤਰੀ ਦੇ ਬਚੇ ਕੱਢੇ ਹੋਏ ਨੇ, ਤਿੱਤਰ ਖਾਸੇ ਨੇ, ਟੱਬਰ ਆ ਪੂਰਾ।
ਹੂੰ ਅੱਛਾ, ਟੱਬਰ ਰਹਿੰਦਾ ਪੂਰਾ। ਹੂੰ
ਉਧਰੋਂ ਸ਼ਸ਼ਕੀਰ ਦਾਂਗੇ ਪਹਿਲੇ ਪਾਸਿਓਂ, ਬਾ ਜਾੜੂ ਅੱਗੇ ਅਸੀਂ ਤਾਂ ਐਂ ਤਿੱਤਰ ਫੜਦੇ ਤੇ ਜਿੰਨਾ ਫੜਦੇ ਖਾਲੀ ਚ ਲਾਉਣੀ ਪਊ ਤੰਧਾਲ ਆਪਾਂ।
ਹੂੰ ਹੁਣ ਖਾੜੀ ਚਲਾਈਏ ਫਿਰ ਆਪਾਂ। ਹੂੰ
ਹਾਂ ਹੁਣ ਤੂੰ ਐਂ ਕਰ,
ਟਾਈਮ ਵੀ ਦੇਖ, ਘੜੀ ਵੀ ਭੁੱਲਿਆ ਬੰਦਾ, ਵੱਜ ਗਏ ਹੋਣੇ ਪਰਛਾਵੇਂ ਦੇ ਹਿਸਾਬ ਨਾਲ।
ਟਾਈਮ ਟਿੱਕੀ ਦੇਖਦਾ ਮੈਂ, ਟਿੱਕੀ ਤੋਂ ਪਤਾ ਲੱਗ।
ਹੈਂ ਦੱਸ ਦੇਗਾ ਇਹ?
ਹਾਂ ਲੈ
ਚਾਰ ਚੂਰ ਤਾਂ ਵੱਜ ਚੱਲੇ।
ਡੂਢ ਦੋ ਦਾ ਟਾਈਮ, ਡੂਢ ਦੋ ਦਾ, ਤਿੰਨ ਵਜੇ ਨੂੰ ਆਪਾਂ ਕੁੱਟ ਦਾਂਗੇ।
ਅੱਛਾ ਯਾਰ ਅੰਗ ਚ ਹੀ ਆ ਟਾਈਮ ਬਾਹਰ ਲੈ, ਉਦੋਂ ਤਾਂ ਬਣ ਜੂ ਕੰਮ ਫਿਰ।
ਹਾਂ
ਮੈਂ ਕਰ ਮੈਂ ਗੰਡੇ ਗੁੰਡੇ ਚੀਰਾਂ ਇਤਨੇ।
ਗੰਡੇ ਚੀਰ, ਪਹਿਲਾਂ ਮੈਨੂੰ ਉਹ ਲਿਆ ਕੇ ਦੇ ਕੋਈ ਧਾਗਾ, ਮੈਂ ਉਹ ਤੰਧਾਲਾਂ ਬਣਾਵਾਂ।
ਹੂੰ ਉਹ ਤੇਰੇ ਨਾਲ ਮੈਂ ਲਵਾ ਦੇਣਾ ਕਿਰਾਂ, ਫੇਰ ਤੂੰ ਉਧਰੋਂ ਸਸਕੀਰ ਦੀ ਤੇ ਮੈਂ ਗੰਡੇ ਗੁੰਡੇ ਦਾ ਹੀਲਾ ਕਰ ਲੂੰ।
ਹਾਂ ਕਿਰਾਂ ਤੰਧਾਲ ਕੋਈ ਨਹੀਂ, ਮੈਂ ਹੌਲੀ ਹੌਲੀ ਤੂੰ ਗੰਡੇ ਦਾ ਹੀਲਾ ਕਰ ਲਈ, ਮੈਂ ਕੋਟਾ ਕੋਟਾ ਉਧਰੋਂ ਸਕੀਰ
ਆਹੋ ਅੱਛਾ ਆ ਜਾ। ਇਹ ਚਿੱਤਿਆ ਚੁੱਤਿਆ ਦਾ ਵੀ ਔਖਾ ਹੋਊ। ਚੱਲ ਕੋਈ ਨਾ ਦੇਖ।
ਚੱਲ ਭੈਣ ਕੜਾ ਵਿੱਚ ਚਿੱਤਾ ਪਾ ਲਿਆ, ਤੂੰ ਆਪਦਾ ਰੋਟੀ ਦਾ ਹੱਥ ਨਾਲ ਹੀ ਦਾ ਕਰ ਹੀਲਾ।
ਆਹੋ ਦਿਨ ਖੜੇ ਹੋ ਜੂ।
ਹਾਂ ਦਿਨ ਖੜੇ ਹੋ ਜੂ, ਐ ਚਿੱਤੇ ਮਾਗਰੀ ਫਿਰੀ ਜਾਇਆ ਕਰਾਂਗੇ ਆਪਾਂ ਸਾਰਾ ਦਿਨ।
ਲੈ ਲਾ ਫਿਰ ਉਰੇ।
ਲਾਉਣਾ ਆ ਫੜ ਫੜੀ ਸੁੱਟ।
ਫੜ ਲਈ, ਇੱਧਰ ਦੀ ਆ ਜਾ।
ਇੱਧਰ ਦੀ ਆ।
ਇਹਨੇ ਬਹਿਣਾ ਨਾਲੇ ਸਿੱਖ ਲੂੰ।
ਨਾ ਪਹਿਲਾਂ
ਕੱਲ ਕਲਾ ਨੂੰ ਤੈਨੂੰ ਕੁਛ ਹੋ ਜੇ।
ਐਂ ਕਹਿਣਾ, ਤੂੰ ਆਪਦੀਆਂ ਬਣਾਉਣੀਆਂ ਸਿੱਖ ਜਾ, ਇੱਥੇ ਕਿਹੜਾ ਫੜਾਉਣ ਆਇਆ ਕਰੂ ਤੇਰੀਆਂ ਰੋਟੀਆਂ।
ਹੂੰ ਰੋਟੀਆਂ ਦਾ ਪਤੀਆ, ਜਿਵੇਂ ਤੈਨੂੰ ਲੰਗਰ ਮਿਲਦੇ ਨੇ ਮੈਨੂੰ ਮਿਲ ਜਾਣਗੇ। ਲੈ ਕਰ ਗੱਡ ਇਹਨੂੰ।
ਐ ਇੱਧਰਲਾ ਟੱਕਾ ਤੂੰ ਕੱਢ,
ਨਾ ਇੱਧਰ ਗੱਡ ਦੇਣਾ ਮੈਂ।
ਸਿਖਿਆ ਦਾ ਨਾ
ਲੈ ਵਧੀਆ ਗੱਡਾ ਜ਼ੋਰ ਨਾਲ ਕਿਤੇ
ਜੋ ਜ਼ੋਰ ਨਾਲ ਗੱਡੀ
ਇਹਦਾ ਹੱਥ ਪੈਰ ਮਾਰੂਗਾ ਤਿੱਤਰ ਜਾ।
ਕੇਰਾਂ ਤਿੱਤਰ ਜ਼ੋਰ ਮਾਰੂ, ਆਪਦਾ ਪੂਰਾ ਬਾਹ ਲਾਊ ਜਿੰਨੀ ਹੁੰਦੀ ਆ।
ਆਹੋ। ਹੂੰ
ਬਾ ਫਿਰ ਜਦੋਂ ਬੱਠ ਨਿਕਲ ਗਈ ਇਹਦੀ ਤਿੱਤਰ ਦੀ, ਆਪੀ ਖੜ ਜੂ।
ਆਹੋ। ਲੈ ਮੈਂ ਗੰਡੇ ਗੁੰਡਿਆਂ ਦਾ ਕਰਾਂ ਹੀਲਾ।
ਕੰਡਿਆਂ ਦਾ ਕਰ ਲਾ ਤੂੰ ਹੀਲਾ, ਬਾਅਦ ਇਧਰੋਂ ਮੈਂ ਹੌਲੀ ਹੌਲੀ ਸਸਕੀਰ ਦੂੰਗਾ।
ਹੂੰ ਆਹੋ।
ਹੂੰ
ਆਹ ਤੂੰ ਬਸ ਤੇਰੀ ਜ਼ਿੰਮੇਵਾਰੀ ਇਹ ਹੈ।
ਇਹ ਤਾਂ ਮੈਂ ਹੁਣ ਕੁੱਟ ਲਾਉਣਾ।
ਹੂੰ
ਡੰਡਾ ਡੰਡਾ ਮੈਨੂੰ ਫੜਾ ਦੀ।
ਹਾਂ।
ਲੈ ਇੱਥੇ ਲੱਤ ਵੀ ਅੜ ਸਕਦੀ ਐ, ਸਿਰ ਗਰਦਨ ਸਹਿ ਕੇ ਭੱਜਦਾ ਹੁੰਦਾ ਤਿੱਤਰ।
ਹੂੰ ਲੈ ਫੜ।
ਤਿੱਤਰ ਜਾਊ ਸਹਿ ਕੇ, ਇਧਰੋਂ ਸਸਕੀਰੂ ਤਿੱਤਰ ਸਹਿ ਕੇ ਇੱਥੇ ਫਸੂ, ਆਹ ਟੈਟ ਹੋ ਜੂ ਗੰਢ ਉਹਦੀ, ਗੰਢ ਟੈਟ ਹੋ ਗਈ ਬਸ ਸਮਝ ਲੈ ਆਪਣਾ।
ਆਹੋ। ਹੂੰ ਹੂੰ ਠੀਕ ਹੈ। ਚੱਲ ਤੂੰ ਐਂ ਲੰਘ ਜਾ ਫਿਰ ਤਾਂ ਆ, ਐਂ ਲੰਘ ਜਾ।
ਐ ਲੰਗਾ
ਹੋਰ ਇੱਧਰ ਮਾੜਾ ਜਿਹਾ ਮੋੜ ਕੇ ਲੈ ਜੀ, ਇੱਧਰ ਹੋਊ ਕੋਈ ਇਕੱਠਿਆਂ ਨੂੰ ਲੜ ਕਰੀ।
ਚੱਲ ਸਸਕੀਰ ਦਾ ਮੈਂ ਕੋਈ ਨੀ, ਤੂੰ ਕਰ ਗੰਢੇ ਗੁੰਡੇ ਦਾ ਕਰ ਹੀਲਾ।
ਆਹੋ।
ਚੱਲ ਚੱਲ ਗਾਹਾਂ।
ਕਿੱਥੇ ਫਸਿਆ ਆਮਲੀਆ, ਕਿੱਥੇ ਫਸਾਤਾ? ਛੱਪ ਲੱਗ ਜੂਗਾ ਕੋਈ ਬੌੜੇ ਮੇਰੇ।
ਓਏ ਕੋਈ ਲੜ ਤੂੰ ਸੱਪ ਸੁਣਨੀ ਫਿਰਦਾ ਸੱਪ ਉਰੇ।
ਕਿੰਨੀ ਕੁ ਦੂਰ ਜਾਣਾ ਹੁਣ ਆਪਾਂ ਨੇ?
ਆ ਬਸ ਜਾਣਾ ਕੀ ਹੈ, ਤਾਂ ਚਾਹੇ ਉਰੋਂ ਦੀ ਮਾਰ ਛਾਲ ਵਾਲੇ, ਇੱਥੋਂ ਹੀ ਮਾਰ ਛਾਲ।
ਹੈ ਛਾਲ ਛੂਲ ਨਹੀਂ ਵੱਜਦੀ, ਲੱਤ ਟੁੱਟ ਜੂਗੀ ਮੇਰੀ ਤਾਂ। ਹਾਂ ਆਮਲੀਆ, ਮੈਥੋਂ ਨੀ ਬਿਤਲੀ ਕੁੱਤਰੇ ਜਾਣਾ।
ਉਹ ਲੱਤ ਕਿਵੇਂ ਟੁੱਟੀ ਯਾਰ ਸੇਠ, ਹੋਰ ਹੀ ਗੱਲਾਂ ਮਾਰੀਆਂ ਨਾ। ਦੱਬ ਕੇ ਮਾਰਦਾ ਪਰਲੇ ਪਾਸੇ ਬੂਕਾ।
ਆ ਦੁਬਕਾ ਕੀ ਹੁੰਦਾ ਹੈ?
ਛਾਲ ਮਾਰ ਪਰਾ ਹੋ, ਗੌਰ ਰੱਖੀ ਮੇਰੇ ਚ ਹੁਣ।
ਹੈ
ਅਰੇ ਪਰਾ ਹੋ, ਆਏ ਕਰਨਾ ਹੋਰ ਕੀ, ਇੱਥੇ ਕਿੱਥੇ ਲੈਣ ਜਾਣਾ ਕੁਛ, ਇੱਥੇ ਮਾਰ ਕੇ ਛਾਲ ਨਾ।
ਇਹ ਇਹ ਹਾਂ ਹਾਂ ਚੱਲ ਚੱਲ ਚੱਲ। ਹੈ ਇਹ
ਇਹ ਆਏ ਮਾਰੀ ਛਾਲ ਯਾਰ, ਇਹ ਕੀ ਹੈ?
ਹਾਂ।
ਆ ਜਾ।
ਲਾ ਲਾਸ਼ ਪਾ ਕੇ ਖਿੱਚ ਲਈ ਮੈਨੂੰ ਲਾਸ਼।
ਉਹ ਲਾਜ ਲੂਜ ਨਹੀਂ, ਇਹਦਾ ਮੇਰਾ ਕਾਰਡ ਘੱਟ ਲੱਗਾ ਉਹਦੀ ਨਹੀਂ, ਮੇਰਾ ਸੜਕ ਤੇ ਮਾਰਦਾ ਸਿੱਧੀ ਛਾਲ। ਜੋ ਤੈਨੂੰ ਤਾਂ ਹੀ ਕਹਿਣਾ ਨਾ ਵੀ ਕਾਰਡ ਲਾ ਲਾ, ਤੂੰ ਤੇਰਾ ਕਾਰਡ ਲੱਗਾ ਹੁੰਦਾ ਵਧੀਆ ਦਾ ਤੇਰੇ ਮਾਰਦਾ।
ਤੂੰ ਮੇਰੇ ਪਰ ਹੱਥ ਫੜੀ ਨਾ ਹੁਣ ਤੂੰ।
ਮੈਂ ਨਹੀਂ ਹੱਥ ਉੱਤ ਫੜਦਾ।
ਫੜ ਲੈ ਕੰਜਰਾ, ਕੰਮ ਕਰਦਾ।
ਨਾ ਨਾ ਨਾ, ਛਾਲ ਮਾਰਾਂ ਕੀ ਛਾਲ ਮਾਰ ਹੁਣ ਲੱਗੂ ਪਤਾ।
ਇਹ ਫਿਰ ਹੈ ਇਹ ਮੈਂ ਪਤਾ।
ਐ ਖੇਤੀਆਂ ਕਰਨੀਆਂ ਸੌਖੀਆਂ ਪਈਆਂ ਨੇ ਕਿਤੇ।
ਹੂੰ ਫਸ ਗਿਆ ਮੈਂ ਇੱਥੇ।
ਛੋਟਾ ਜਿਹਾ ਖਾਲ ਆ ਇਹਦਾ, ਨਹਿਰਾਂ ਟੱਪਣੀਆਂ ਪੈਂਦੀਆਂ ਨੇ ਵੱਡੀਆਂ ਵੱਡੀਆਂ। ਆ ਜਾ ਆ ਜਾ,
ਅਮਲੀਆ, ਮੈਂ ਫਸ ਗਿਆ ਹੁਣ। ਇਹ ਮਾਰੇ ਚੱਲ ਫਿਰ, ਲੱਤ ਟੁੱਟ ਜੂਗੀ।
ਮਾਰ ਮਾਰ। ਨਹੀਂ ਟੁੱਟਦੀ ਕੋਈ ਨਾ, ਆਪੀ ਕੱਢ ਲੂ ਜੇ ਟੁੱਟਦੀ।
ਮੈਂ ਲੈ ਪੈ ਕੇ ਨਿਕਲ ਜੂਗਾ ਫਿਰ।
ਓਏ ਐ ਫਸ ਗਿਆ।
ਮੈਂ ਤਾਂ ਖਿੱਚ ਲੈ,
ਮੈਂ ਨਹੀਂ ਖਿੱਚਦਾ, ਆਪੀ ਨਿਕਲ।
ਖਿੱਚ ਲੈ, ਕੰਮ ਕਰਦਾ ਬੋੜਿਆ, ਖਿੱਚ ਲੈ।
ਤੂੰ ਮੈਨੂੰ ਵੀ ਨਾ ਵਿੱਚ ਖਿੱਚ ਲਈ।
ਹੈ ਓਏ ਨਹੀਂ, ਆਪੀ ਤਾਂ ਆੜੀ ਸੀ।
ਓਏ ਓਏ ਓਏ, ਭੈਣ ਦੇ ਖਾਸ ਦਾ ਖਾਣਾ ਫਿਰ ਭੈਣ ਦੀ ਬਣਾਉਣਾ ਮੇਰੇ ਲੈ, ਮੈਨੂੰ ਨਹੀਂ ਪਤਾ ਗਾ, ਮੈਂ ਤਾਂ ਲਿਕੜ ਗਿਆ ਲਿਕੜ ਗਿਆ ਮੈਂ ਤਾਂ ਦੁਬਾਰੇ ਤੂੰ ਨਾ ਭਾਂ ਦਾ ਲੱਤ ਤੜਾਤੀ ਤੀ ਲਿਕੜ।
ਅਮਲੀਆ ਰਾਵਾ ਲੱਤ ਟੁੱਟ ਗਈ ਬਾਹਰ ਤਿਲਕਣਾ ਤਿਲਕਣਾ ਰੇ। ਅੱਛਾ ਪਾਣੀ ਨਾ ਖਿੱਚ ਲਿਆ, ਪਹੁੰਚ ਗਿਆ ਮੈਂ ਆਪਾ ਛੇ ਲਿਆ
ਨਾ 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 ਨਾ, ਖਾਣ ਨੂੰ ਨਹੀਂ ਪੀਣ ਨੂੰ ਨਹੀਂ ਕੁਛ, ਤੈਨੂੰ ਖੱਚਣਾ ਬਾਹਰ ਮਾਰ ਭੁੱਖਾ ਉਰੇ ਹੁਣ ਆਪ ਲਿਕੜ।
ਹੈ ਤਾਂ ਲਾਮੇ ਨਿਕਲਿਆ ਕੰਜਰਾ ਛਰੇ ਦਾ ਤੂੰ ਫਿਰ
ਹਾਂ, ਤੈਨੂੰ ਚੰਗਾ ਭਲਾ ਕੱਢ ਦੇ, ਮੈਨੂੰ ਵਿੱਚ ਖਿੱਚ ਲਿਆ ਤੀ। ਆਹ ਫੜ ਕੇ ਖਿੱਚ ਲੈ। ਆਈਂ ਦਾ ਕਹਿਣਾ ਹੁੰਦਾ ਵੀ ਕਾਰਡ ਲਾ ਲਿਆ ਕਰ ਭੋਰਾ,
ਮੈਂ ਕਾਜ ਕਾਜ ਲਵਾ ਪਹਿਲਾਂ ਮੈਂ ਖਿੱਚ ਖਿੱਚ ਕੇ ਕਾਜ ਲਵਾ।
ਕਾਰਡ ਲਾ ਲਾ। ਹੱਥੀ ਡੋਡੇ ਪਿੱਛੇ ਹੁਣ ਕਾਰਡ ਲੱਗਿਆ ਹੋਵੇ, ਉੱਥੋਂ ਸਾਰਦਾ ਉਰੇ ਮਾਰੇ ਬੰਦਾ। ਮਾਰੀ ਨਾ ਪਕਾਈ, ਮੈਥੋਂ ਨਹੀਂ ਤੈਨੂੰ ਨੀ ਪਤਾ।
ਉਲਟੀਆਂ ਲਾ ਦਿੰਦੀ ਆ ਭੁੱਕੀ ਮੈਨੂੰ ਉਲਟੀਆਂ। ਆਮਲੀਆਂ ਬਾਬਿਆਂ ਦੀ ਵਾਰੀ ਤੋੜ ਗਿਆ ਹੁਣ ਨਾਲੇ ਨਾਲੇ। ਦੇਖ ਲੈ ਕਿੰਨਾ ਕਲੀਜ ਹੈ ਬਾਬਾ, ਕੋਈ ਨਹੀਂ ਫਿਰ ਮੈਂ ਕਿ ਦੱਬਦਾ ਮਰ ਗਿਆ ਹੈ, ਨਿਕਲ ਗਿਆ। ਤੰਨ ਬਾਰੇ ਖਵਾ ਦੇ ਪੀ ਰਹੇ। ਆਮਲੀਆ ਹਲਾਮੀ ਨਿਕਲ ਗਿਆ ਵਿਚਾਰੇ, ਛੱਡ ਗਿਆ ਤੂੰ ਮੈਨੂੰ ਬੋਲਾ ਖਾਦਾ। ਆਮਲੀਆ ਆ ਗਿਆ, ਦੇਖ ਲੈ ਫਿਰ ਨਿਕਲ ਗਿਆ ਮੈਂ ਬਾਹਰ। ਔਰ ਕਦੇ ਸੁਣਦਾ ਤੂੰ ਕੋਈ ਨਹੀਂ ਜਿੰਨਾ ਬਹਿ ਕੇ ਗੱਲ ਕਰੂੰਗਾ ਥਲੇ ਹੈ ਤਮੀਜ਼ ਕਿਸੇ ਥਾਂ ਦਾ।
ਬਾਬਾ ਕੀ ਭਾਲਦਾ ਹੈ?
ਓਏ ਤਿੱਤਰ ਭਾਲਦਾ ਪੁੱਤਰੇ, ਤਿੱਤਰ ਖਵਾਉਂ ਤੁਹਾਨੂੰ ਅੱਜ।
ਨੂੰ ਤਾਂ ਮਿਲੀ ਖੜੀ ਆ ਚਤਰਾ।
ਲੈ ਤਿੱਤਰ ਦੀ ਤੁਹਾਨੂੰ ਅੱਜ ਕਲੇਜੀ ਖਵਾਉਂ ਮੈਂ।
ਜੇ ਡੇਲੀ ਖਾਂਦੇ ਹੁੰਦੇ ਆ।
ਕਲੇਜੀ
ਡੇਲੀ ਖਾਂਦੇ ਹੁੰਦੇ ਜਿਹੜੀ।
ਉਹ ਵੱਡੀ ਜੀ।
ਆਹੋ ਅਸੀਂ ਤਾਂ ਰੋਜ਼ ਹੀ ਖਾਂਦੇ ਆ।
ਉਹ ਵੱਡਾ ਰੋਜ਼।
ਉਹ ਰੋਜ਼ ਕਾਹਨੂੰ, ਜਿਹੜੀ ਅਸੀਂ ਤਾਂ ਰੋਜ਼ ਹੀ ਖਾਂਦੇ ਆ ਉਹ ਕਲੇਜੀ, ਉਹ ਤੁਹਾਨੂੰ ਖਵਾ ਦੂੰ ਅੱਜ।
ਹਾਂ ਬਾਬਾ। ਹਾਂ ਹਾਂ
ਸੌ ਗ੍ਰਾਮ ਹੀ ਨਿਕਲਦੀ ਨੇ ਤਿੱਤਰ ਚੋਂ। ਆ ਇੱਧਰ ਸਸਕੀਰੋ ਬੋਲਦੀ ਬਾਹਲਾ ਹੋਵੇ ਤਿੱਤਰ ਪਾਰ ਜਾਊ।
ਅੱਛਾ, ਤਾਂ ਹੀ ਤਾਂ ਹੀ ਤਿੱਤਰ ਵਾਂਗੂ ਗੋਡੇ ਚੱਲਦੇ ਨੇ ਤੇਰੇ।
ਹਾਂ ਗੋਡਾ ਮੇਰਾ ਤਾਂ ਹੀ ਚੱਲਦਾ।
ਹਾਂ,
ਸ਼ਸ਼ਕੀਰ ਕੇ ਰੱਖਿਓ, ਇੱਧਰ ਦੀ ਹੋ ਜਾ ਖੱਬਲ ਚ।
ਫਿਰ ਉਹਨੂੰ ਆਪਾਂ ਬਾਬਾ ਬਣਾਵਾਂਗੇ ਕਿੱਥੇ?
ਲੈ ਬਣਾਵਾਂ ਕਿੱਥੇ, ਤੰਦੂਰ ਤੇ ਭੁੰਨਾਂਗੇ, ਹੋਰ ਕਿੱਥੇ ਬਣਾਉਂਦੇ ਹੁੰਦੇ ਨੇ।
ਕਿਹੜਾ ਕਿਹੜਾ ਤੰਦੂਰ ਆ?
ਓਏ ਤੁਸੀਂ ਤਿੱਤਰ ਦਾ ਹੀਲਾ ਕਰ ਦੋ ਇੱਥੇ ਸ਼ਸ਼ਕੀਰ ਦੇ ਆ ਜੜਾਂ ਚ, ਕੇਲੇ ਦੀਆਂ ਜੜਾਂ ਚ ਮਾਰ।
ਬਾਬਾ ਜੇ ਆ ਗਈ ਆਪਾਂ ਤੋਂ ਨਾ ਫੜੀ ਗਈ ਫੇਰ?
ਉਹ ਕਰਿਆ ਹੋਇਆ ਪੂਰੇ ਤੰਦਾਲਾਂ ਲਾਈਆਂ ਹੋਈਆਂ ਨੇ।
ਉਹ ਕੀ ਹੁੰਦਾ ਹੈ? ਹੈ ਬਾਬਾ,
ਓਏ ਤੁਸੀਂ ਮੇਰਾ ਮਗਜ ਨਾ ਬਾਹਲਾ ਖਰਾਬ ਕਰੋ, ਤੁਸੀਂ ਇੱਥੇ ਇਹਦੇ ਸਸ਼ਕੀਰੋ ਤਿੱਤਰ ਨੂੰ।
ਬਾਬਾ ਜੇ ਤੇਰੇ ਲੱਤ ਨੂੰ ਪਈ ਗਈ ਆ ਕੇ
ਕੀ ਪਈ ਜੂ ਮੇਰੀ ਲੱਤ ਨੂੰ?
ਤੇਰਾ
ਜਿਹੜੀ ਤੂੰ ਕਹਿਣਾ ਤਿੱਤਰ ਪੁੱਤਰ।
ਡਾਂਗ ਨਾ ਕੁੱਟੇ ਨੇ ਤਿੱਤਰ ਮੈਂ ਸਮਝਦੇ ਹੋ ਤੁਸੀਂ ਮੈਨੂੰ ਬਿੰਗੜ ਜਾ।
ਹਾਂ ਕੁੱਟੇ ਨੇ ਤਾਂ ਗੋਡਾ ਤੇ ਤੇਰਾ ਨਾਲ ਹੀ ਲੈ ਜੂ ਚੀਰ ਕੇ।
ਲੈ ਗਿਆ ਤੀਰ ਕੀ।
ਹਾਂ।
ਆ ਇੱਧਰ ਮਾਰ ਲਾ, ਇੱਧਰ ਮੇਰਾ ਸਿਰ ਦੁਖਣ ਲਾ ਰੱਖਿਆ।
ਤੇ ਕਿਹੜਾ ਹੁੱਤ ਤੀਰਾ?
ਅਮਲੀਆ ਗੱਲ ਸੁਣ ਲਾ, ਮੈਂ ਤਾਂ ਆ ਗਿਆ ਤੇਰੇ ਪਿੱਛੇ। ਸੁਣ ਲਾ ਬੋਲਿਆ ਗੱਲ, ਦੇਖ ਲੈ ਕੰਜਰ ਜਮੀ ਨਹੀਂ ਛੋਂਦਾ। ਹੁਣ ਕਹਦੇ ਭੁੱਕੀ ਖਾ ਲਾ ਜਿਹੜੀ ਖਾਈ ਜਿਹੜੀ ਫਾਲੂ ਬੌਲਾ ਨੇ ਜੱਟ ਵੀ ਹੈ। ਆ ਪਤੰਗ ਨਹੀਂ ਲਿਖੇ ਕਿੱਥੋਂ ਫਸ ਗਈ ਆ ਹੈਂ? ਤਾਂ ਤਾਂ ਪੰਛੀ ਮਰਦੇ ਨੇ ਬੋਲੇ ਹੋਏ ਪਏ ਬੱਚੇ ਵੀ ਪਤੰਗ ਦੋਂਦੇ ਨਾਲ ਖੇਤਾਂ ਵਿੱਚ ਨਾ ਮੇਰੇ ਵਰਗੇ ਪੈਰਾਂ 'ਚ ਫਸਦੀ ਆ, ਗਿੱਟਾ ਵਾਧੂਗੀ ਕਿਸੇ ਦਾ ਇਹ। ਹਾਂ ਅਮਲੀਆ ਛੋਲਾ ਗੱਲ ਬੌਲਿਆ, ਛੋਲਾ ਤੂੰ ਆ ਜਾ, ਐ ਭੁੱਕੀ ਦਬਾ ਦੂੰਗਾ ਮੈਂ। ਇਹ ਇਹ ਲੁੱਚਾ ਲੰਗਾੜਾ ਕਿੱਥੇ ਗੱਲ ਸੁਣਦਾ, ਜਾਣਾ ਪੂਰੇ ਪਿੱਛੇ। ਇਹ ਨਹੀਂ ਸੁਣਦਾ ਗੱਲ ਇਹ ਹੈ। ਜਦੋਂ ਕੋਈ ਕੁੱਤਾ ਖਾ ਗਿਆ ਮੈਨੂੰ ਫੇਰ।
ਹੁਣੇ ਤਾਂ ਇਹਨੇ ਤਾਂ ਚਾਰ ਪੰਜ ਘੰਟੇ ਵੀ ਚੱਲ ਚੀਰੇ ਗਏ।
ਆ ਜਾਓ ਸ਼ੇਰੋ,
ਆ ਹੁਣੇ ਨੇ ਤੁਰੇ ਡੇਢ ਬਾਗੇ ਲਈ ਆਉਂਦਾ ਨਾਲ
ਆ ਜਾਓ। ਇਹ ਤਾਂ ਹੁਣ ਅੜ ਜਾਣਗੇ। ਉਹ ਪਾਲਾ ਚੀਰੀ ਜਾਂਦਾ ਪਿਆਜ਼ ਗੰਢੇ, ਹੁਣ ਕੁੱਟ ਲਾਂਗੇ ਆਪਾਂ ਤਾਂ, ਵੈਸੇ ਭੁੰਨਣੀ ਨੇ।
ਆ ਅੱਧਾ ਸਾਰਾ ਕੁਝ ਪਤਾ ਬੜੇ ਗਜਾਏ ਤਾਂ ਤੈਂ ਹੈ।
ਆਦਾ ਉਦਾ ਵੀ ਪਤਾ। ਅਰ ਇਹ ਤਾਂ ਗਜਿਆ ਇੱਕ ਨੇ ਕਲੇਜੀ ਖਾਣੀ ਸੀ ਨੇ।
ਕਲੇਜੀ ਖਾਣੀ ਇਹਨਾਂ ਦੇ ਬਾਪ ਗਾਲਾਂ ਕੱਢਣਗੇ ਆਪਾਂ ਨੂੰ।
ਲੱਤ ਖਾਵਾਂਗੇ। ਉਹ ਚੱਲ ਕਲੇਜੀ ਖਾ ਲਿਆ ਕਰਨਗੇ, ਪਹਿਲਾਂ ਆਪਾਂ ਵੀ ਐਂ ਖਾਂਦੇ ਹੁੰਦੇ ਤੇ।
ਹੋਰ ਫਸ ਗਿਆ ਕੋਈ?
ਹਜੇ ਫਸਿਆ ਨਹੀਂ ਕੋਈ, ਸਿਸਕੀਰ ਕੇ ਆਏ ਅਸੀਂ, ਹੁਣ ਲਵੀ ਲੱਗਿਆ ਕੰਮ।
ਹੂੰ ਹੂੰ ਬਸ ਇੱਧਰ ਤਿਆਰ ਆ ਮੇਰੇ ਕੰਨੀਓ ਤਾਂ ਅੱਗ ਮਚਾ ਦੇਣਾ ਬਸ, ਰਿੱਝ ਗਿਆ ਜਿਆਦਾ ਆਪਦਾ ਇਹ ਨਾਲੇ ਟਾਈਮ
ਬਸ।
ਹੋਰ ਪੱਲਿਆ ਕੀ ਹਾਲ ਹੈ?
ਨਾਲ ਖਾ ਕੇ ਬਹਿ ਜਾਣੇ। ਬਹਿ ਜਾ ਖਾ
ਸੇਠ ਆ ਗਿਆ ਸੇਠ,
ਹੋਰ ਵੱਡੇ ਭਾਈ,
ਕੇ
ਬਹਿ ਜਾ ਬਹਿ ਜਾ ਸੇਠ।
ਹੋਰ ਸ਼ੇਰੋ ਠੀਕ ਹੋ ਤੁਸੀਂ?
ਰਾਤ ਵੀ ਬੰਨਿਆ ਗਿਆ ਸੀ ਇਹ ਵੀ ਚਿੱਤੇ ਦੇ
ਹੋਰ
ਰਾਤ ਥੋਲੇ ਚੌਲ ਕਰਤੀ
ਭੁਲੇਖੇ।
ਹੂੰ
ਬਈ, ਮੈਂ ਨਾਲ ਚੌਲ ਕਰੀ
ਨਾ ਚੌੜ ਨਹੀਂ ਕਰੀ, ਦੇਖ ਸੇਠ ਚੌੜ ਨਹੀਂ ਕਰੀ ਭਾਈ।
ਚੌਲ ਕਰੀਏ ਥੋਨੇ ਮੈਂ ਨਾਲ।
ਦੇਖ ਸਾਨੂੰ ਬਾਬੇ ਨੂੰ ਪੈ ਗਿਆ ਭੁਲੇਖਾ, ਕਹਿੰਦਾ ਚਿੱਤੇ ਦੀਆਂ ਅੱਖਾਂ ਚਮਕਦੀਆਂ ਨੇ ਓਏ।
ਅੱਖਾਂ ਚਮਕੀਆਂ ਨੇ ਇਹਦੀਆਂ ਚਿੱਟੇ ਵਾਂਗੂ, ਫੇਰ ਦੱਬਿਆ ਸੀ ਨੇ ਇਹ
ਤੂੰ ਜਿਗਰਾ ਦੇਖ ਵੀ ਸ਼ੇਰ ਫੜਿਆ ਸੀ ਹੈ।
ਸ਼ੇਰ ਦੱਬਿਆ। ਹਾਂ
ਮੇਰਾ ਤਾਂ ਮੂੰਹ ਤੇ ਕਾਤਾ ਕਿੱਥੋਂ ਨੇ ਬੋਲਿਓ ਹੈ।
ਮੂੰਹ ਤੇ ਕਾਹਦਾ ਲੋਈ ਧਵਾਈ ਅੱਜ।
ਤੇਰਾ ਤਾਂ ਸਾਰਾ ਕੁਝ ਹੀ ਨਿਕਲਿਆ ਪਿਆ,
ਓਏ ਆ ਪਾਲਿਆ ਕਿੱਧਰ ਖਿੱਚੀ ਫਿਰਦਾ ਆਪਣੇ ਲਈ ਤੇ ਧੰਦਾਲਾ ਆਈ ਇਹ
ਇਹਦਾ ਸਦਰ ਮੁਰਗ ਫਸਿਆ ਪਿਆ।
ਇਹਦਾ ਡੋਰਾ ਫਸਦੀਆਂ ਪਤੰਗਾਂ ਲਈ ਇੱਥੇ ਮੇਰੇ।
ਹੂੰ ਫੜ ਲਾ ਤਿੱਤਰ।
ਹਾਂ ਲੈ ਫੜੋ,
ਇਹ ਕਿੱਧਰੋਂ ਖਿੱਚ ਲਿਆ ਹੁਣ?
ਹੂੰ ਉਹ ਇਹ ਤੇ ਕੋਈ ਤਿੱਤਰ ਨਹੀਂ ਫਸਿਆ ਹੋਇਆ ਸੀ।
ਦੇਖ ਲੈ
ਉੜ ਗਿਆ ਹੂ ਤੱਤਰ।
ਕਿੱਥੇ ਫਸ ਗਿਆ ਤਿੱਤੜ, ਮੇਰੇ ਪੈਰ ਗਿੱਟਿਆਂ 'ਚ ਫਸ ਗਈ ਮੇਰੇ ਇਹ।
ਜਾ ਯਾਰ ਇਸੇ ਨੂੰ ਨਾ ਧਰ ਲਈਏ ਤਾਂ ਆ
ਹੋ
ਇਸੇ ਨੂੰ ਧਰਮ ਹੈ ਕਿ ਨਾ ਅੱਜ ਫਿਰ ਆ ਗੰਡੇ ਖਰਾਬ ਜਾਣਗੇ।
ਹੈ ਗੰਡਿਆਂ ਦਾ ਪਾਪ ਹੋਊ।
ਹੈ ਜੈ ਮਾਤਾ ਦੀ, ਮੈਨੂੰ ਕਾਹਨੂੰ ਮਾਰਨਾ ਬੋਲੇ ਪਿਆ, ਉਂਝ ਗੱਲਾਂ ਕਰੀ ਜਾਂਦੇ ਜਵਾਕਾਂ ਲਈ ਤੁਸੀਂ।
ਫਿਰ ਤੂੰ ਥੱਲੇ ਗੱਟਾ ਜਿਹਾ ਦੇਖ ਕੇ ਤੁਰ ਪਿਆ ਕਰ ਕੰਜਰ ਦੇ, ਸਾਡਾ ਤਾਂ ਦਿਨ ਛਿਪ ਗਿਆ ਹੁਣ ਕੀ।
ਪਾਲਿਆ ਟਿੱਕੀ ਗਈ। ਮੈਂ ਤਾਂ ਇਹ ਕਹਿਣਾ ਬੰਦੇ ਖਾਣੀ ਚੱਕ ਲਿਆ, ਉਸਨੇ ਕੁੱਟਣੇ ਪੈਣਗੇ।
ਹੂੰ ਬਰੂਦ ਫੂਕਣਾ ਪਊ।
ਬਰੂਦ ਦਾ ਇਹਦਾ ਖਰਚਾ ਹੋਊਗਾ ਹੀ ਨਹੀਂ, ਤੂੰ ਧੰਦਾਲਾ ਪੱਟ ਕੇ ਲੈ ਆਪਦੀਆਂ।
ਹੂੰ ਇਸੇ ਦੀ ਇਸੇ ਦੀ ਪਾ ਸਾਰਾ ਖਰਚਾ।
ਬਰੂਦ ਕੀ ਹੁੰਦਾ?
ਕੋਈ ਨਾ ਦੱਸਾਂਗੇ ਤੈਨੂੰ, ਤਾੜ ਤਾੜ ਹੁੰਦੀ ਦੇਖੀ।
ਲੱਗ ਜੂ ਪਤਾ ਲਿਆ ਅਸਲਾ ਲਿਆ ਚੱਕ ਕੇ, ਫਿਰ ਅੱਜ
ਲਿਆਵਾਂ ਫਿਰ ਅਸਲਾ ਚੱਕ ਕੇ ਹੈ।
ਕਾਹਨੂੰ ਇਹ ਜਵਾਕਾਂ ਲਈ ਗੱਲਾਂ ਕਾਹਨੂੰ ਕਰਦੇ ਪਿਓ?
ਅਸਲੇ ਨਹੀਂ ਕੁੱਟਾਂਗੇ।
ਮਾਰਨ ਦੱਸ ਲੈ ਲਿਹਾਦੀਆਂ ਤੁਹਾਡਾ ਮੈਂ
ਓਏ ਜਰਾ ਗੰਡਿਆਂ ਦਾ ਪਾਪ ਹੋਇਆ ਪਿਆ ਜਾ ਓਏ ਤੇਰੇ।
ਗੰਡਿਆਂ ਦਾ ਪਾਪ ਆ, ਤੂੰ ਤਾਂ ਕਹੀਂ ਜਾਂਦਾ।
ਐਂ ਕਰੋ ਆਲੇ ਦਾਲੇ ਪਾਲੋ ਘੇਰਾ, ਮੈਂ ਲਿਆਉਣਾ ਅਸਲਾ ਚੱਕ ਕੇ।
ਹਾਂ ਅਸਲਾ ਲਿਆ ਪਾ ਲਿਆ।
ਠੀਕ ਆ, ਜਾਵੇ ਨਾ ਕੋਈ ਸੁੱਕਾ ਅੱਜ।
ਹਾਂ ਤੱਤਰ ਨਾ ਸੁੱਕਾ ਜਾਵੇ, ਭੁੰਨ ਭੁੰਨ ਰੱਖ ਦੇ ਅੱਜ।
ਬਸ ਠੀਕ ਆ, ਜਾਵਾਂ ਮੈਂ?
ਮੈਂ ਮੈਂ ਉਰੇ ਬਹਿਣਾ, ਫਿਰ ਤੁਸੀਂ ਫੜ ਲਓ, ਮੈਂ ਬਹਿਣਾ ਉਰੇ।
ਹਾਂ ਤੂੰ ਜਾ।
ਬਹਿਣਾ ਬੂਣਾ ਨਹੀਂ ਤੇ ਡਾਂਗ ਫਿਰ ਉਹਨਾਂ ਟਾਈਮ।
ਚੱਲ ਜਾ। ਇਹ ਤੋਂ ਪੈਸੇ ਫੜ, ਬਰੂਦ ਬਰਾਦ ਕਿਹੜਾ ਮੱਚੂ ਇਹਦਾ ਮੱਚੂ ਅੱਜ।
ਹੂੰ ਬਸ ਠੀਕ ਆ, ਪੈਸੇ ਲਿਖ ਲੈ ਇਹਦੇ ਕਹਿੰਦੀ ਜਿਵੇਂ ਆਪ ਲਿਖਦਾ ਹੁੰਦਾ।
ਹਾਂ ਬਸ
ਇਹ ਕਾਰਡ ਕਿਵੇਂ ਲਿਖਣੇ ਨੇ ਪੈਸੇ ਬਰੂਦ ਹੁੰਦਾ ਕੀ ਆ?
ਕੋਈ ਨਾ ਦੱਸਾਂਗੇ ਤੈਨੂੰ ਬਾਬਾ, ਦੱਸ ਇਹਨੂੰ। ਮੈਂ ਲਿਆਉਣਾ ਅਸਲਾ ਚੱਕ ਕੇ।
ਅਸਲਾ ਲਿਆ।
ਜਵਾਖੋ, ਉਧਰ ਦੀ ਹੋ ਜਾਓ ਆਲੇ ਦਾਲੇ ਦੀ,
ਹਾਂਜੀ।
ਕੱਸੀ ਕਣੀ ਹੋ ਜਾਓ, ਕੱਸੀ ਕਣੀ ਇਧਰੋਂ
ਠੀਕ ਹੈ? ਹਾਂ,
ਸਾਨੂੰ ਲਾਲੇ ਨੂੰ ਭੇਜ ਦੇ ਨਾਲ, ਸਾਨੂੰ ਕਿਤੇ ਚੱਕ ਕੇ ਲੈ
ਸਸਕੀਰ ਦਿਓ।
ਤੁਸੀਂ ਬਸ ਉਧਰੋਂ ਤਾੜ ਦਿਆ ਕਰਿਓ, ਇੱਧਰ ਮੈਂ ਬਾਬੇ ਨੂੰ ਫੜਾਉਂ ਪਿਸਤੌਲ, ਮੇਰੇ ਲਵੇ ਹੋਊ ਰਾਫਲ, ਅਸੀਂ ਆਪ ਹੀ ਬੰਨੀ ਜਾਵਾਂਗੇ।
ਜੇ। ਉਹ ਕਿਤੇ ਸਾਨੂੰ ਖਾ ਜੇ, ਲਾਲੇ ਨੂੰ ਭੇਜ ਦੇ ਨਾਲ।
ਨਾ
ਲਾਲੇ ਨੂੰ ਨਾਲ ਲਾਓ ਅੱਜ।
ਮੈਂ ਨਹੀਂ ਪਾਪ ਕਰਦਾ, ਮੈਂ ਪਾਪ ਨਹੀਂ
ਲਾਲੇ ਆ
ਇਹਨੂੰ ਨਾਲ ਲੈ ਜਾਓ।
ਕਰਦਾ,
ਜਾ।
ਚੰਗਾ, ਮੜਾ ਜਿਹਾ ਹੋ ਤੱਤੇ ਆ ਗਿਆ ਮੈਂ ਤਾਂ।
ਉਦੋਂ ਦਾ ਲੈ ਕੇ ਚੱਕ ਲਾਂਦਾ। ਚਲ
ਚੱਲ
ਮੈਂ ਪਾਪ ਨਹੀਂ ਕਰਦਾ ਬਾਬਾ।
ਚਲੋ ਚਲੋ
ਆ ਜਾ, ਉਹ ਚੱਲੀਏ।
ਉਹ ਨਹੀਂ, ਮੈਂ ਪਾਪ ਨਹੀਂ ਕਰਦਾ। ਜਦ
ਚਲੋ, ਉਧਰੋਂ
ਚੱਲ ਚੱਲ।
ਲਾਲੇ ਤੂੰ ਆ ਜਾ, ਲਾਲੇ ਆ ਜਾ ਨਾਲ।
ਲਿਆਓ ਸਸਕੀਰ ਕੇ, ਮੈਂ ਆਪੀ ਭੁੰਨੀ ਜਾਊਂ। ਇੱਥੇ ਕਿਹੜਾ ਆਇਆ, ਮੈਨੂੰ ਕਿਹੜਾ ਦਿਖਾ ਦਿਆ ਕਰੋ ਵੀ ਉਹ ਉੜਦਾ ਬਾਬਾ ਤਿੱਤਰ, ਮੈਂ ਆਪੀ ਸਾਂਭ ਦਿਆ ਕਰੂੰਗਾ।
ਇੱਧਰ ਹੋ ਲੋ।
ਬਾਗੇ ਓਏ, ਕਰਨਗੇ ਕੋਈ ਹੱਲ। ਇੱਥੇ ਨਹੀਂ ਭੁੱਖੇ ਮਰਦੇ, ਉਰੇ ਨਹੀਂ ਭੁੱਖੇ ਮਰਦੇ, ਉਹਦਾ ਕੋਈ ਨਾ ਕੋਈ ਹੱਲ ਹੋਊ। ਅੱਜ ਹੁਣ ਬਾਗੇ ਤਿੱਤਰ ਮਾਰਨਗੇ ਪੱਕਾ। ਨਾਲੇ ਤਿੱਤਰ ਖਾਦੇ ਨੂੰ ਬਹੁਤ ਟਾਈਮ ਹੋ ਗਿਆ, ਤਿੱਤਰ ਦਾ ਖਾਵਾਂਗੇ ਪੱਟ ਅੱਜ। ਜੇ ਤਿੱਤਰ ਨਾ ਫੜਿਆ ਗਿਆ, ਕਾਟੋ ਕੂਟ ਦਾ ਛੱਡ ਦੇਣੀ ਵੱਟ ਤੇ ਪਈ ਐ। ਨਾਲੇ ਜੇ ਕਾਟੋੜੀ ਫੜੀ ਗਈ ਫਿਰ ਮੱਛੀ ਇਹ ਸ਼ਹਿਰੋਂ ਲਿਆਉਣਗੇ ਜਾਂ ਟੋਬੇ 'ਚ ਫੜਨਗੇ, ਉਹਦਾ ਪੱਕੀ ਐ। ਇੱਥੇ ਰਹੂੰਗਾ ਭੁੱਖਾ ਨਹੀਂ ਮਰਦਾ, ਨਾਲੇ ਆਪਣਾ ਤਾਂ ਰੋਜ਼ ਦਾ ਕੰਮ ਹੈ। ਇਹਨਾਂ ਦੀ ਖਾਂਦੇ ਆ, ਟਾਈਮ ਤੇ ਆ ਜਾਂਗੇ, ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ, ਉਹ ਕੰਮ ਆ। ਆ ਵੀ ਮੇਰੇ ਸਾਲ ਦਾ ਗੋਬ ਖਾਨਾ ਲਾ ਰੱਖਿਆ ਉਰੇ, ਨਾ ਕੋਈ ਖਾਂਦਾ ਨਾ ਕੋਈ ਕਰਦਾ। ਐ ਨਹੀਂ ਵੀ ਮੇਰੇ ਸਾਲੇ ਨੂੰ ਇਹੀ ਪੋਸਟ ਲਾਇਆ ਹੋਵੇ ਉਰੇ ਵਧੀਆ ਤੇ ਵਧੀਆ ਪੋਸਟ ਲੱਗਿਆ ਹੋਵੇ ਉਰੇ, ਤਾਂ ਭੈਣ ਦਾ ਯਾਰ ਬੰਦਾ ਖਾ ਲੇ ਭੋਰਾ, ਨਾਲੇ ਕੰਮ ਧੰਦਾ ਕਰਦੇ। ਪੱਤਾ ਜੀ ਖਾ ਲਾ, ਕੀ ਪਤਾ ਇਹੀ ਕੁਛ ਕਰ ਜੇ ਭੈਣ ਦਾ ਯਾਰ। ਚਲ ਉਹ ਮਣਾ ਦੇਖ ਕੰਡੇ ਕੁੰਡੇ ਚੀਰ ਲੈ ਕਿ ਨਾ ਇਹਨਾਂ ਨੇ।
ਇਹ ਹੁਣ ਟੋਕਰੇ ਭਰ ਲਾ ਅੱਜ ਹੈ,
ਕੋਈ ਨੀ ਕੋਈ ਨੀ, ਆ ਤੂੰ ਸੱਲੀ ਜਾਈ, ਮੈਂ ਆਪੀ ਚ ਛੱਟੀ ਜਾਊਂ। ਅਲਟੇ ਅਲਟੇ
ਚਾਰ ਪੰਜ ਦਿਨਾਂ ਦਾ ਹੀਲਾ ਕਰਾਂਗੇ।
ਅੱਜ ਇਹ ਲਾਲੇ ਤੋਂ ਸਲਿਆਵਾਂਗੇ ਤਿੱਤਰ ਆਪਾਂ।
ਮੈਂ ਪਾਪ ਨਹੀਂ ਕਰਦਾ, ਮੈਂ ਮੈਂ ਪਾਪ ਨਹੀਂ ਕਰਦਾ ਜਮਾ।
ਨਹੀਂ ਤੇਰਾ ਪਾਪ ਸੱਤ ਹੋਊ ਫਿਰ।
ਨਹੀਂ ਸਾਤੋਂ ਹੋ ਭੈਣ ਦਾ ਸਾਡਾ ਬਰੂਦ ਅੱਜ ਨੁਕਸਾਨ ਕਰਾਤਾ ਬਰੂਦ ਦਾ।
ਹਾਂ
ਇੰਨਾ ਬਰੂਦ ਅਸੀਂ ਕਦੇ ਨਹੀਂ ਫੂਕਿਆ ਸੀ।
ਆ ਦੇਖ ਲਾ, ਅਸਲਾ ਜਰ ਲੱਗੀ ਪਈ ਐ ਇਹਨੂੰ।
ਹਾਂ, ਅੱਜ ਦੱਬਿਆ ਹੋਇਆ ਸੀ, ਕੱਢਿਆ।
ਅੱਜ ਫੇਰ ਇਹ ਚ ਮਗਲਾਇਲ ਕਰਾਉਂਦੇ ਐ ਲੱਗੂ ਜਿਵੇਂ
ਤੁਸੀਂ ਤਾਂ ਸ਼ਿਕਾਰੀ ਹੋ ਬਾਬੇ।
ਬੋਚ ਕੇ ਬੋਚ ਕੇ।
ਉਹ ਨਾ।
ਅਰੇ
ਹੌਲੀ ਹੌਲੀ ਮੈਂ ਗਿਰ ਨਾ ਜਾਵਾਂ, ਹੌਲੀ।
ਪਾਲੇ ਨਿਸ਼ਾਨਾ ਸਿੰਨ ਕੇ ਲਾਈ, ਬਰੂਦ ਆਪਣੇ ਲਵੇ ਪੂਰਾ ਪੂਰੀ ਆ।
ਲੈ ਖੜ ਜੋ, ਮੇਰੀ ਗੱਲ ਸੁਣ ਲਓ ਓਏ, ਚੌੜ ਨਾ ਕਰਿਓ, ਉਧਰ ਦੀ ਘੇਰਾ ਪਾ ਲਓ, ਅਸੀਂ ਇਧਰੋਂ ਸਿੱਟਿਆ ਕਰਾਂਗੇ ਪਲਟਾ ਕੇ, ਆਪਦਾ ਬਾਈ ਚੁਗੀ ਜਾਇਓ।
ਇਧਰੋਂ ਪਾਲਾ ਫੈਰ ਮਾਰੂ, ਜਿਹੜਾ ਜਾਨਵਰ ਮਰੂ ਤੇਰਾ ਤਾਂ ਚੱਕ ਕੇ ਦਿਖਾਤਾ ਵੀ ਤਾਇਆ ਸਾਂਭਤਾ, ਉਧਰ ਜਾਇਓ ਟੋਕਰੇ ਸਿੱਟੀ ਚੱਲਿਓ।
ਹੂੰ ਹਾਂ, ਟੋਕਰਾ ਤੁਹਾਡੇ ਲਵੇ ਪਿਆ ਹੋਊ ਉਧਰ। ਹਾਂ,
ਇੰਨਾ ਪਾਪ ਨਾ ਕਰਿਓ ਕੰਦਾ ਮਾਰ ਲਓ, ਪਾਪ ਚੜ੍ਹ ਤੁਹਾਨੂੰ।
ਕੋਈ ਨਾ ਕੋਈ ਨਾ ਕੋਈ ਨਾ, ਆਹੋ ਜਾਓ ਤੁਸੀਂ ਉਧਰ ਜਾਓ।
ਮੈਂ ਪਹਿਲਾਂ ਸਾਡੀਆਂ ਢਾਲਾਂ ਤਾਂ ਖਰਾਬ ਕਰਤੀਆਂ।
ਪੈ ਜਾ ਬਾ।
ਪੈ ਜਾ ਪਾਲਿਆ।
ਹਾਂ,
ਛਿੰਨ ਕੇ ਲਿਆਉਣੇ ਨਿਸ਼ਾਨਾ ਛਿੰਨ ਕੇ।
ਤੂੰ ਆ ਡੰਡਾ ਫੜ ਯਾਰ, ਕਿਹੜਾ ਸੰਨ ਕੇ ਮਗਰੋਂ ਦੂਰ ਰਹੀ।
ਮੈਂ ਕਿਹਾ ਤੂੰ ਦੇਖਦਾ ਜਾਈਂ।
ਲੈ ਆਪਾਂ ਪਿੱਛੇ ਆ। ਇਹ,
ਬਾਬੇ ਸਸਕੀਰਨ ਗਿਆ ਵੀ ਉਹ ਹੈਂ।
ਹਾਂ ਹਾਂ, ਸ਼ਸ਼ਕੀਰਨਗੇ। ਹਾਂ
ਓਏ ਸਸਕੀਰ ਦਿਓ, ਫੇਰ ਹੀ ਉੱਡਣਗੇ ਇਹ।
ਪਾਲਿਆ, ਲਾ ਹੋ ਆ ਗਿਆ ਤਿੱਤਰ ਆ ਗਿਆ।
ਆ ਗਿਆ, ਉੱਡ ਗਿਆ। ਇਹ ਇਹ
ਆਉ ਚੱਕ
ਬਾਬਾ ਫਾਇਰ ਤਾਂ ਉੱਤੇ ਦੀ ਲਗਾਈ ਜਾਂਦਾ।
ਉੱਤੋਂ ਦੀ ਲੰਘ ਗਿਆ ਬਾਬੇ ਓਏ।
ਉੱਤੋਂ ਦੀ ਫਿਰ ਕਿਉਂ ਲਗਾਦਾ, ਨੀਵਾਂ ਰੱਖ।
ਲੈ ਇੱਕ ਹੋਰ ਕਰੂੰ, ਇੱਕ ਹੋਰ ਕਰੂੰ। ਐਦੂ ਬਾਅਦ ਇਹਦੀ ਹਥਿਆਰ ਖੋਲੀ ਮੈਥੋਂ। ਇਹ ਇਹ
ਓ ਬਾਬਾ ਉੱਤੇ ਦੀ ਆ।
ਹੋ ਗਿਆ, ਚੱਕ।
ਲੈ ਚੱਕ ਟੱਕ ਚੱਕ ਤਾ।
ਚੱਕ ਹੈਗੀ ਆ ਯਾਰ, ਕੁਛ ਤਾਂ ਮਰਿਆ ਦੇਖ।
ਓ ਬਾਬਾ ਕਾਟੋ।
ਇਹ ਲੈ ਬਾਬੇ, ਜਾਊ ਹੁਣ।
ਉਹ ਮਰਿਆ
ਆ ਰੱਖ ਕਾਤਾ
ਕਿਉਂ ਓਏ
ਓਏ ਚਿੱਤਾ,
ਕੰਮ ਦਾ।
ਬੰਨਿਆ ਬਾਈ, ਲਹੂ ਉੱਡਿਆ ਹਵਾ 'ਚ।
ਚੱਕ ਕੇ ਲਿਆ,
ਛਿੱਟੇ ਪਏ ਨੇ ਮੇਰੇ ਤੇ, ਮੂੰਹ ਤੇ ਪੈ ਗਏ ਛਿੱਟੇ, ਦੇਖ ਲੈ।
ਚੱਕ ਕੇ ਲਿਆ।
ਓਏ ਬਾਬਾ ਕਾਟੋ ਮਾਰਤੀ।
ਕਿਉਂ ਓਏ? ਓਹੋ,
ਬਾਬਾ ਕਾਟੋ ਆ।
ਚੱਲ ਚਮਾਨੀ ਕੱਢ ਲਓ, ਸੇਠ ਦਾ ਬਰੂਦ ਮੱਚ ਰਿਹਾ, ਇਹਨੂੰ ਦੇਵਾਂਗੇ। ਪਹਿਲੇ ਪਰਾਂ ਹੋ ਤੂੰ,
ਖਰਚਾ ਖਰਚਾ ਪੈਂਦਾ ਉੱਤੋਂ ਦੀ।
ਹਲੋ
ਲੈ ਪਰਾਂ
ਚੱਲ ਜਵਾਨੀ ਦਾ ਮੈਂ ਚੱਕ
ਜਾ ਕੇ ਖੜੋ, ਤੁਸੀਂ ਖੜੋ ਜਾ ਕੇ।
ਪਾਲੇ ਐ ਕਰ, ਰਾਫਲ ਨਾਲ ਨਹੀਂ ਕਦੇ ਮੈਂ ਮਾਰਿਆ, ਮੈਂ ਤਾਂ ਆਪਦੇ ਹਥਿਆਰ ਨਹੀਂ ਮਾਰਦਾ ਹੁੰਦਾ।
ਲਾ ਰਾਫਲ, ਚੱਕ ਲਾ ਓਏ। ਲੈ ਬਿੰਨ ਦੇ ਫਿਰ,
ਹੁਣ ਦੋ ਗੋਡੇ
ਬਿੰਨ ਦੇ, ਬਿੰਨ ਦੇ, ਬਿੰਨ ਦੇ।
ਐ ਹੁਣ ਬਿੰਨੂ ਲੈ ਚੱਕ ਲਿਓ ਹੁਣ।
ਬਾਬਾ ਅੱਖ ਬੰਦ ਕਰਕੇ।
ਠੀਕ ਆ ਬਾਬਾ, ਠੀਕ ਆ, ਕੈਚ ਕਰਾਂਗੇ।
ਲੈ ਬੁੱਚਲਾ ਆ ਗਿਆ,
ਇਹ ਲੈ।
ਏ ਓਏ,
ਆ ਚੱਕ ਓਏ।
ਕਿਉਂ ਓਏ ਬਾਬਾ?
ਉਹ ਪਿਆ, ਉਹ ਟੋਕਰੇ 'ਚ ਛੱਡ ਦਿਓ, ਟੋਕਰੇ 'ਚ।
ਉਹ ਤਾਂ ਹਵਾਈ ਫਾਇਰ ਸੀ।
ਲੈ ਜਾ ਬਾਬੇ ਓਏ,
ਓਏ ਇੱਥੇ ਸਰੋਂ 'ਚ ਰੁਲ ਜਾਂਦਾ ਤੂੰ, ਤਿੱਤਰ ਪਾ ਤਿੱਤਰ ਦਾ ਫੰਗ ਉੱਥੇ ਤਕੂੜੇ ਨੇ।
ਫੜ ਜਾ ਬਾਬੇ। ਹੂੰ, ਇਹਨਾਂ ਨੂੰ ਦੀਂਦੀ ਨਹੀਂ ਯਾਰ।
ਲੈ ਬਾਬਾ
ਐਂ ਕਰ ਬਾਬੇ।
ਲੀੜਾ ਨਹੀਂ ਸੇਠ, ਜਵਾਕਾਂ ਵਾਲੀ ਗੱਲ ਉਹੀ ਰਹਿ ਗਈ, ਤੂੰ ਜਾ ਹੁਣ ਭਰਦਾ ਨਾ ਟੋਕਰਾ।
ਹੈਂ,
ਪਾਲਿਆ
ਟੋਟੀ ਪੜ ਲੈਂਦੇ ਆਪਾਂ।
ਨਾ ਠੀਕ ਆ,
ਇੱਕ ਅੱਧਾ ਤੂੰ ਵੀ ਬੋਚ,
ਮੈਂ ਕਰੂੰ ਇਧਰੋਂ ਬਹਿ ਕੇ ਲਾਉਂ ਮੈਂ।
ਇੱਕ ਸੇਠ ਦੀ ਨਾ ਮਾਂ ਧੋਤੀ ਚ
ਨਾ ਨਾ, ਇਹ ਲੈ ਸਚਕੀਰੋ,
ਇਹ ਹੋਰ ਹੋਰ
ਇਹ ਲੈ
ਮਾਰਾਂ।
ਮਾਰ ਮਾਰ ਬਾਬੇ।
ਇਹ ਚੱਕ ਫੇਰ ਓਏ,
ਉਹ ਜਾਂਦਾ ਓਏ, ਉਹ ਜਾਂਦਾ ਹੈ, ਦੇਖ ਲੈ।
ਹੋ ਗਿਆ ਤੇ ਕਿੱਥੇ ਤਕੂੜੇ ਨੇ ਫੰਗ ਚੱਕ ਤੇ
ਬਣ ਗਈ ਬਣ ਗਈ।
ਬਸ ਠੀਕ ਆ ਬਾਬੇ।
ਬਣ ਗਈ ਗੱਲ।
ਬਾਬੇ ਬਾਬੇ ਤਿੰਨ ਹੋ ਗਏ, ਕੱਲ ਨੂੰ ਦੇਖਾਂਗੇ।
ਤਿੰਨ ਬਹੁਤ ਹੈ,
ਲੈ ਆ ਉਰਾਂ, ਬਹੁਤ ਨੇ, ਬਹੁਤ ਨੇ।
ਬਹੁਤ ਨੇ।
ਹੋਰ ਜੇ ਅੱਜ ਹੀ ਮਾਰਤੇ ਸਾਰੇ, ਕੱਲ ਨੂੰ ਤਾਂ ਖਾਤਮਾ ਕੰਮ।
ਫਿਰ ਫਿਰ ਇੱਥੇ ਆਪਣੇ ਮੁੱਕ ਜਾਣਗੇ ਟਿੱਬਿਆਂ 'ਚ ਹੋਰ ਵੀ ਕੱਟ
ਹੋਰ ਆ ਜਾਓ, ਚੱਕ ਲੈ ਓਏ, ਆ ਝੋਲੀ ਚ ਪਾ ਲਿਆ।
ਝੋਲੀ 'ਚ ਪਾ ਲਿਆ।
ਪਿੱਤਲ ਮਲ ਗਈ, ਕਾਟੋ ਮਲ ਗਈ, ਛੱਡ ਦੂੰਗਾ ਠੰਡਾ।
ਬਾਬਾ ਇਸ ਵੱਧ ਖਾਵਾਂਗੇ ਸਾਡਾ ਵੱਧ।
ਛੋਟੀ ਲੈ ਜਾ ਲੈ ਤੂੰ।
ਪੰਜ ਫੇਰ ਖਾਲੀ ਪਾ ਕੇ ਪਾਲੇ ਅੱਜ, ਨਹੀਂ ਆਪਾਂ ਤਾਂ ਕਿਤੇ ਜਾਣ ਨਹੀਂ ਦਿੱਤਾ ਸੀ।
ਹੋਰ ਦੇਖ ਲੈ। ਹੂੰ।
ਓਏ ਅੱਜ ਪੰਜ ਲਾਂ।
ਦੇਖ ਲੈ, ਗੁੰਡੇ ਕੁੰਡੇ ਲਾਤੇ, ਹੁਣ ਤੂੰ ਪੈ ਜਾ ਤੂੰ ਕਦੇ ਕੰਨਾ ਕਿਤੇ ਰਾਤ ਨੂੰ ਕੋਈ ਸ਼ੇਰ ਆ ਜਾਏ ਤੇਰੇ ਪਿੱਛੇ ਚਿੱਟਾ। ਹਾਂ ਚੱਲ ਹੁਣ ਸੋ ਜਾ।
ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਆਪਣੇ ਪਿੰਡ ਨਮੋਲ ਵਿੱਚ ਬਿੱਜੂ ਫਿਰਦਾ, ਇਹਨੂੰ ਸਲੇਡਾ ਵੀ ਕਹਿੰਦੇ ਨੇ।
ਹੈ ਹੈ ਗੁੱਡੂ।
ਤੇ ਉਹ ਭਾਈ ਕਦੇ ਚਿੱਤਾ ਬਣ ਜਾਂਦਾ, ਕਦੇ ਕੁੱਤਾ ਬਣ ਜਾਂਦਾ, ਕਦੇ ਕੁਛ ਕਦੇ ਕੁਛ। ਬੇਨਤੀ ਕੀਤੀ ਜਾਂਦੀ ਹੈ ਵੀ ਭਾਈ ਆਪਣੇ ਆਪਣੇ ਡੰਗਰਾਂ ਦੇ ਬਾਰੇ ਨਾਲੇ ਘਰਾਂ 'ਚ ਆਪਦੇ ਨਿਗਾਹ ਰੱਖੋ। ਤੇ ਦੁਬਾਰਾ ਫੇਰ ਬੇਨਤੀ ਕਰੀ ਜਾਂਦੀ ਹੈ ਵੀ ਜਿਹੜਾ ਭਾਈ ਬਿੱਜੂ ਹੁੰਦਾ, ਸਲੇਡਾ ਕਹਿੰਦੇ ਨੇ ਜਿਹਨੂੰ, ਉਹ ਆਪਣੇ ਪਿੰਡ ਨਮੋਲ ਵਿੱਚ ਫਿਰਦਾ ਭਾਈ। ਆਪਦੇ ਆਪਦੇ ਡੰਗਰਾਂ ਦੀ ਨਿਗਾਹ ਰੱਖੋ, ਨਾਲੇ ਆਪਦੇ ਆਪਦੇ ਬਾੜਾਂ 'ਚ ਪਹਿਰਾ ਦਿਓ। ਧੰਨਵਾਦ।
ਮੁਰਗਾ ਛਾਪਾ ਮੇਰਾ ਛੜਾ ਤੇਰੀ ਦਾ ਨਿਕਲੀ ਦਾ ਆ ਗਿਆ ਪਿੰਡ ਚ। ਆਪਣੀ ਨੀਂਦ ਮਾਦਾ ਪਤਾ ਨੀ ਕਿੱਥੇ ਮਰ ਗਿਆ, ਦੁਪਹਿਰ ਦਾ ਗੈਪ ਹੋਇਆ। ਜੀਵਰੇ ਆ ਗਿਆ ਖਾ ਦੀ ਤੂੰ ਕੱਲਾ ਰਹਿਣਾ ਕਰੇ ਮੈਂ ਚੱਲ ਪਾਲੇ ਨਹੀਂ ਜਦ ਮੇਰਾ ਛਾੜਾ ਪਾਲੇ ਲੈ ਦੱਬ ਜਾ ਕੇ ਤੂੰ ਨਹੀਂ ਖਾ ਦੀ ਤੈਨੂੰ ਕੱਲੇ ਨਹੀਂ ਰੇ।
ਦੇਖ ਲੈ ਤਾਇਆ, ਆਪਣਾ ਪਹਿਰਾ ਉਦੋਂ ਰੱਖਦੇ ਨੇ ਜਿੱਦੇ ਕੋਈ ਵੱਡੀ ਗੱਲਬਾਤ ਹੋਵੇ ਪਿੰਡ 'ਚ।
ਹਾਂ, ਜਿੱਦੇ ਕੋਈ ਖਤਰਾ ਉਹਦੇ ਆਪਾਂ ਖਾਤਰੇ ਵਾਲੇ ਦਿਨ ਆਪਾਂ ਆਪਾਂ ਵੀ ਉੱਥੇ ਹੀ ਲੜਦੇ ਆ।
ਹੈਂ, ਪਹਿਲੇ ਦਿਨ ਫਿਰ ਤੂੰ ਰਿਹਾ ਹੋਇਆ ਨਾ ਖਾਤਰਿਆਂ ਦਾ ਉਹ ਹੈ ਤੂੰ ਤਾਂ।
ਪਹਿਲਾਂ ਮੈਂ ਡਾਕੂਆਂ ਨਾਲ ਰਿਹਾ ਉਦੋਂ।
ਅੱਛਾ, ਬਿੱਲੂ ਨਾਲ
ਹਾਂ, ਬਿੱਲੂ ਨਾਲ ਅਸੀਂ ਇਕੱਠੇ ਰਹੇ ਹਾਂ ਉਦੋਂ।
ਹੂੰ ਉਹ ਫਿਰ ਮਾਰ ਮੂਰ ਕਿਵੇਂ ਦਿੱਤਾ ਤੀ ਵੀ?
ਹਾਂ, ਉਹ ਫਿਰ ਸਿਲੰਡਰ ਨਹੀਂ ਹੋਇਆ, ਅਸੀਂ ਸਿਲੰਡਰ ਹੋ ਗਏ ਪਾਲੇ, ਦੋ ਹੱਥ ਤਾਹਾਂ ਕਰਕੇ ਹੱਥ ਖੜੇ ਕਰਕੇ ਉਹ ਸਿਲੰਡਰ ਨਹੀਂ ਹੋਇਆ ਭਾਈ, ਉਹ ਰਾਤ ਲੈ ਗਿਆ ਬਿੱਲੂ।
ਸਿਲੰਡਰ ਕਿਵੇਂ ਹੱਥ ਖੜੇ ਕਰ ਗਏ ਦੀ। ਅੱਛਾ, ਉਹ ਹੁਣ ਤਾਂ ਨਹੀਂ ਤੁਹਾਡੇ ਤੋਂ ਕੋਈ ਗੱਲਬਾਤ ਆਉਂਦੀ ਇੰਨੀ?
ਨਹੀਂ ਨਹੀਂ, ਹੁਣ ਨਹੀਂ ਸਾਡੇ ਉਹ ਗੱਲ ਪੁਰਾਣੀ ਹੋ ਗਈ, ਨਾਲ ਦੇ ਬੰਦੇ ਬਹੁਤ ਨਿਖੜ ਗਏ ਸਾਡੇ ਚੋਂ, ਹੁਣ ਤਾਂ ਅਸੀਂ ਦੋ ਚਾਰ ਹੀ ਰਹਿ ਗਏ।
ਹੈ? ਅੱਛਾ, ਆਹੋ, ਅਗਲਾ ਕਹਿੰਦਾ ਹੁੰਦਾ ਬੈਟਰੀ ਦੇ ਕਹੀ ਵੀ ਦਿੱਤੀ ਆ ਕੁੜੀ ਦਾ ਚਾਨਣੀ ਦੇਖੀ ਬਾਪ ਗੱਲ ਹੈ ਕੋਈ ਅੱਜ ਹੈ
ਦੇਖ ਇਹ ਕਾਹਦਾ ਖੜਕਾ ਹੋਇਆ ਪਾਲੇ,
ਮਾਰਗਾ ਬੈਟਰੀ ਵਾਲੇ ਦਾਲੇ
ਨਿਗਾਹ ਮਾਰ ਚਮਕਦਾ ਤਾਂ ਨਹੀਂ ਕੁਛ
ਦੀਨਾ ਤਾਂ ਹੈਗਾ ਨਹੀਂ ਕੁਛ ਤਾਂ,
ਮੇਰੀ ਨੂੰ ਨੀਸ ਮਾਰ ਕੇ ਨਿਗਾਹ, ਤੂੰ ਨਿਗਾਹ ਮਾਰ ਪਾਲੇ ਦੂਰ।
ਇਹ ਤਾਂ ਸਿਆਪੀ ਹੋ ਗਿਆ ਯਾਰ।
ਖੜਕਾ ਬਿੱਜੂ ਬਾਜੂ ਤਾਂ ਨਹੀਂ ਆਦਾ, ਪੰਤ ਲਾਦਾ ਪਾਲਿਆ ਮਰਵਾਤਾ ਭੈਣ ਦੇ ਯਾਰ, ਮੈਨੂੰ
ਆ ਹੁਣੀ ਬੋਲਾ ਵੱਜਿਆ ਮੜਿਆ ਚੱਕਵੇਂ ਪੈਰੀ ਹੋ ਜਾ ਫਿਰ।
ਮੈਨੂੰ ਵੀ ਮਰਵਾਵੇਂਗਾ ਪਾਲਿਆ ਤੇਰਾ ਭੈਣ ਦੇ ਯਾਰ, ਤੁਰਿਆ ਨਹੀਂ ਜਾਂਦਾ ਮੈਥੋਂ।
ਹੋਰ ਭੱਜ ਲਾ ਭੱਜ ਲਾ।
ਉਹ ਦੇਖੀ ਪਾਲਿਆ ਭੈਣ ਦੇ ਬੜਵਾਵੇਂਗਾ ਮਰਵਾ।
ਇਹਦੇ ਵੀ ਨੀ ਕੋਈ ਮੀਂਹ ਮੂੰਹ ਜਾਂ ਪਿਆ, ਨਹੀਂ ਤਾਂ ਜਰਕ ਜਰਕ ਉਤਰੇ ਮੇਰੇ ਸਾਲ ਦਾ ਇਹ ਵੀ ਨਹੀਂ ਉਤਰਦਾ ਹੋਣਾ। ਪਰ ਤੇ ਇਹ ਵੀ ਗੱਲ ਅੱਜ ਤੇ ਨਾ ਕੋਈ ਨਸ਼ਾ ਪੀਤਾ ਹੋਵੇ, ਅੱਜ ਇਹ ਨਸ਼ਾ ਜਾਂ ਵੀ ਨਹੀਂ ਪੀਤਾ ਮੇਰੇ ਸਾਲ ਦਾ, ਕਿਧਰੋਂ ਹਲਫ ਬਣੀ ਨਹੀਂ ਕੋਈ। ਬੂਟੀ ਤਾਂ ਵਧੀਆ ਖੜੀ ਆ ਨਾ ਮੇਰੇ ਸਾਲ ਦਾ, ਉਹ ਤਿੱਤਰੇ ਦਾ ਕੁਛ ਬਣਿਆ, ਜਵਾਕ ਜੀ ਖਾ ਗਏ ਸਾਰਾ, ਇਹਦਾ ਕੋਈ ਹੱਲ ਨਹੀਂ ਹੋਇਆ ਭੈਣ ਦਾ ਮਾਮਾ। ਇਹ ਤੋਂ ਦੇਖ ਰਹੇ ਆ ਕੁਛ ਉੱਤਰੂ ਮਾੜਾ ਮੋਟਾ, ਕਦੇ ਨੀਂਦ ਫੇਰ ਆਊ ਜਾ ਕੇ।
ਹਾਂ, ਲਾਗੇ ਕਾਲੇ ਜੇ ਤਾਂ ਹੁਣ ਕੀ ਲੜ ਗਿਆ ਤੇਰੇ, ਕਿੱਧਰ ਆਉਣਾ ਤੂੰ?
ਮੇਰਾ ਛਾਲਿਆ ਅਮਲੀਆ। ਬਿੱਜੂ ਆ ਗਿਆ ਪਿੰਡ ਚ, ਮੇਰਾ ਛਾਲਾ ਖਾ ਜੂੰਗਾ, ਜਾਂ ਚੱਲੀਏ, ਭੱਜ ਲਾ ਮਾਲਾ।
ਪੰਜ ਮਿੰਟ ਪੰਜ ਮਿੰਟ ਖੜ ਜਾ, ਬੀਜੂ ਆਪਾਂ ਹੀ ਬਣਨ ਵਾਲਿਆ ਦੇ ਤਿਆਰ ਆ ਸਮਾਨ।
ਉਹ ਬੌਲਿਆ ਖਾ ਜੂੰਗਾ, ਸ਼ੇਰ ਬਣਦਾ ਨਾਲੇ ਚਿੱਟਾ ਬਣਦਾ ਪਾਲੇ ਹੋਇਆ ਨਾਲੇ ਖਾ ਜਾ ਤੂੰ।
ਓਏ ਆ ਤਾਂ ਤੂੰ ਆ ਲਾਈ, ਤੂੰ ਪਤਾ ਨੀ ਕੀ ਕੀ ਬਣੇਗਾ। ਖੜ ਜਾ ਪੰਜ ਮਿੰਟ।
ਓਏ ਛੱਡ ਪਰਾਂ ਮੇਰੇ ਛਾਲਿਆ, ਨਸ਼ੇ ਨੂੰ ਤੂੰ ਤੁਲਪਾ।
ਉਹ ਕਿੱਧਰ ਖੜ, ਮੈਥੋਂ ਨੀ ਮੈਥੋਂ ਨੀ ਤੁਰਿਆ ਜਾਂਦਾ ਇਹ ਤੋਂ ਬਿਨਾਂ ਬਈ, ਖੜ।
ਮੇਰਾ ਛਾਲਾ ਇੱਥੋਂ ਸੋਚਣੇ ਤੋਂ ਨਿਕਲ ਕੇ ਆ ਜਾਊਂਗਾ ਤੂੰ। ਤੁਲਪਾ ਮੇਰਾ ਛਾਲਿਆ, ਮੂੰਹ ਚ ਨਿਕਲ ਜਾਣਾ ਹੋਇਆ ਪਿਆ ਮੇਰਾ ਤਾਂ।
ਓਏ ਆ ਦੇ ਲਾਗੇ, ਓਏ ਲਾਗੇ ਲਾਲੀ ਫੜਨ ਕਾਲੇ ਹੋ ਗਏ ਹੱਥ ਤਾਂ।
ਤੁਲਪਾ ਓਏ ਖਾ ਜੂ ਮੇਰੇ ਛਾਲਿਆ ਆਪਾਂ ਨੂੰ।
ਕੀ ਕੀ
ਬਿੱਜੂ ਫਿਰਦਾ ਪਿੰਡ ਚ, ਬਿੱਜੂ ਚਿੱਟਾ ਬਣ ਜਾਂਦਾ, ਰੂਪ ਧਾਰਦਾ ਉਹ ਰੂਪ।
ਕਿਹੜਾ ਬਿੱਜੂ? ਤੇਰਾ ਹਿੱਲ ਗਿਆ ਦਿਮਾਗ ਸੇਠ, ਤੈਨੂੰ ਮੈਂ ਦੱਸਾਂ। ਆ ਆ ਦਿਮਾਗ ਉਹਦੀ ਬਿਰਤੀ ਲਾ ਦਿੰਦਾ ਇਹ ਸਮਾਨ। ਇਹ ਬਹੁਤ ਵਧੀਆ ਚੀਜ਼ ਹੈ, ਨੈਚੁਰਲ ਚੀਜ਼ ਹੈ ਇਹ।
ਤੂੰ ਨਾਲ ਜਾਂਦਾ ਨੀ ਮੇਰੇ ਫਿਰ ਪੰਜ ਹੋਏ ਲੈ ਬੇਟਾ, ਉੱਥੇ ਪੈਰੇ ਪਰ ਜਾਂਦੇ ਆਪਾਂ, ਵੱਜਦੇ ਨਹੀਂ ਕਿਤੇ।
ਕਿੱਥੇ ਪਰ ਲਿਓ ਉਹਨਾਂ ਕੋਲੇ ਮੈਂ ਜਾ ਆਇਆ, ਉਹਨਾਂ ਕੋਲੇ ਅੱਜ ਕੱਖ ਨਹੀਂ ਹੈਗਾ। ਉਹਨਾਂ ਨੇ ਛੋਟਾ ਜਿਹਾ ਉਹ ਬਣਾਇਆ ਸੀ ਅੱਜ ਤਿੱਤਰ ਜਿਹਾ, ਉਹ ਖਾ ਗਏ।
ਮੇਰਾ ਛਾਲਿਆ ਪੈਰੇ ਤੇ ਫਿਰਦੇ ਨੇ, ਵੱਜ ਦੇਂਗੇ ਆਪਣੇ ਜੀ ਘਰੇ, ਇਕੱਲੇ ਨੂੰ ਖਾ ਜੂਗਾ ਜੇ ਆ ਗਿਆ ਘਰੇ ਉਹ।
ਉਹਦਾ ਹੁਣ ਖਾਤਮਾ ਖਾਣੀ। ਤੂੰ ਸੇਠ ਪੰਜ ਮਿੰਟ ਆ, ਤੇਰੇ ਹੱਥ ਵੀ ਕੜੇ ਕੜੇ ਨੇ। ਆ ਲਵਾ ਪੰਜ ਮਿੰਟ ਮੈਨੂੰ, ਪੰਜ ਮਿੰਟ ਲਵਾ ਦੇ, ਪੰਜ ਪੰਜ ਮਿੰਟ ਲਵਾ ਦੇ ਬਸ।
ਮੈਂ ਕਹੇ ਪਾਪ ਨਹੀਂ ਜਾਂਦਾ ਤੂੰ ਮੇਰੇ ਮੇਰੇ ਆ ਛਾਲਿਆ, ਤੂੰ ਮੈਨੂੰ ਵੀ ਬੁਲਾਏਂਗਾ ਬੌੜਿਆ।
ਆਹੋ ਪੰਜ ਮਿੰਟ ਲਵਾ ਦੇ। ਇਹਦਾ ਇਹਦਾ ਦੇਖੀ ਨੂੰ ਕਿਹੜਾ ਚਿੱਟਾ ਚੁੱਟਾ ਆਪਾਂ ਸ਼ੇਰ ਹੀ ਬਣਾਂਗੇ, ਦੇਖੀ ਉਹ ਚੱਲ ਪਿਆ ਸਮਾਨ।
ਕਿੱਥੇ ਪਹੁੰਚਾਦਾ ਤੈਂ ਬੌਲਿਆ?
ਐ ਰਾਗੜੇ ਨੂੰ ਸਮਾਨ ਐ ਕਿਉਂ ਕਰਦਾ, ਐ ਕਰਨਾ ਐ।
ਮੇਰੀ ਲੋਈ ਨੀ ਠੀਕ ਆਉਂਦੀ।
ਆ ਕੀ ਫਿਰਦਾ ਕੁੱਤਾ ਯਾ।
ਮੇਰਾ ਛਾਲਿਆ ਛੱਲੇਦਾ ਭੱਜ ਲੈ।
ਉਹ ਕਾਨ ਉਹਦਾ ਮੈਂ ਹੱਸਦਾ ਤੇ ਕਰ ਲਾ ਕਰ ਲਾ, ਕੁਛ ਨਹੀਂ ਹੈਗਾ ਉਰੇ। ਆ ਦੇਖ ਦੇਖ ਓਏ, ਲੱਗ ਗਿਆ ਬਣਨ ਸਮਾਨ।
ਬਹੁਤ ਆ ਬਾਤ ਕੀ ਦੀ ਬੀੜੀ ਭਰ ਦੂੰਗੇ ਇੱਕ।
ਰੰਗ ਲਾ ਤੇ ਬਹਿ ਜਾ ਬਹਿ ਜਾ, ਰਹਿ ਕੇ ਸਮਾਰ ਕੇ ਕਰ ਆ ਦੇ ਦੇਖ ਐ ਕਰਨਾ।
ਤੂੰ ਮਲਾ ਮਲਾਏਗਾ ਮੇਰਾ ਛਾਲਿਆ, ਮਲਾਏਗਾ ਤੂੰ ਵਧੀਆ।
ਆ ਦੇਖ ਇੱਧਰ ਦੇਖੀ, ਆ ਦੇ ਲੈ ਕਿੰਨਾ ਆ ਗਿਆ ਓਏ। ਹਾਏ ਕੂਕ
ਭੂਖ ਪੈ ਗਈ ਮੇਰਾ ਛਾਲਿਆ, ਭੱਜ ਲੈ ਮਾਲਾ ਮਾਲਾ।
ਦੇਖੀ ਉਹ ਮਰਵਾਏਗਾ।
ਤੇ ਪਾਲੇ ਪੈਂਦੇ ਆ, ਚਾਦਰੇ ਚੜ ਗਿਆ ਕੁਛ ਮੇਰੇ।
ਆ ਜਾ ਆ ਜਾ, ਪਤਾ ਇਹਦੀ ਮਾਂ ਰੋਟੀ ਹਾਜ਼ਮ ਹੋ ਜੂ, ਭੱਜ ਕੇ ਬਹਿ ਜਾ ਇੱਥੇ,
ਕਿਹੜੀ ਰੋਟੀ? ਮੈਂ ਤਾਂ ਮਸਾ ਰਲਿਆ, ਤੂੰ ਤਾਂ ਉਹੀ ਉੱਡ ਲਿਆ।
ਉਹ ਰੋਟੀ ਹਾਜ਼ਮ ਹੋ ਜੂ।
ਮੈਂ ਤਾਂ ਇਹਦੀ ਮਾਂ ਖਾਊ ਬਿੱਜੂ ਅੱਜ ਸੜਦਾ।
ਇਹ ਹੁੰਦੇ ਹੀ ਨੇ ਤਾਂ
ਹੁੰਦੇ ਨੇ ਅੱਗੇ ਵੀ ਆ ਜਾਂਦੇ ਤੇ ਆ ਦੇਖਿਆ ਨਾ ਹੈ ਨਹੀਂ ਮੈਂ ਐ ਸੁਣਿਆ ਵੀ ਬਿੱਜੂ ਆ ਗਿਆ, ਬਿੱਜੂ ਆ ਗਿਆ।
ਦੇਖਿਆ ਤਾਂ ਕਦੇ? ਹੈਂ ਹਾਂ,
ਆ ਚਾਦਰੇ ਚ ਪਤਾ ਨਹੀਂ ਕੀ ਦਾ ਵੱਜਿਆ ਕੀ ਨਾ, ਮਹਾ ਕਿਤੇ ਆ ਲਿਪਟਿਆ ਕੁਛ।
ਇਹ ਦੇਖੇ ਬਿਨਾਂ ਤਾਂ ਨਹੀਂ ਲੋਟ ਆਉਂਦੀ ਗੱਲ, ਆਪਾਂ ਨੂੰ ਦੇਖਣਾ ਤਾਂ ਪਊ ਇਹ ਕੀ ਸ਼ੈ ਕੀ ਹੈ।
ਆ ਹਾਂ ਹੁੰਦਾ ਕਿਹਾ ਜਾ ਇਹ, ਸੁਣਿਆ ਮੈਂ ਵੀ ਆ ਇਹ ਹੁੰਦਾ ਕਿਹਾ ਜਾ।
ਹੂੰ ਹੂੰ ਹਾਂ
ਆ ਛਾਲਿਆ ਪਾਲੇ ਹੁਣੀ ਬੈਠੇ ਨੇ ਇੱਥੇ, ਆ ਜਾ ਖਾ ਜੂਗਾ।
ਆ ਕਿਹੜੇ ਆ ਗਏ?
ਹੋਰ ਪਾਲੇ ਪਿੰਡ ਚ ਬੋਲਾ ਮਾਰਿਆ।
ਉਹ ਤਾਇਆ ਅਸੀਂ ਤਾਂ ਸਾਰੇ ਕਿਤੇ ਭੱਲਾ ਲੱਭੇ ਤੁਹਾਨੂੰ ਭਾਈ। ਮੈਂ ਦਾ ਬੋਲਾ ਮਾਰਿਆ, ਕਹਿੰਦੇ ਪਿੱਛੂ ਫਿਰਦੇ ਨੇ
ਲੱਭਣਾ ਕਿੱਥੇ ਸੀ, ਤਾਂ ਪਹਿਰੇ ਦੇ ਫਿਰਦੇ ਆ।
ਪਹਿਰੇ ਤਾਂ ਤੁਸੀਂ।
ਹੋਰ ਹੁਣ
ਹੋਰ ਬਹਿ ਜਾ ਥੱਲੇ ਬਹਿ ਜਾ।
ਮੈਂ ਤਾਂ ਉੱਥੇ ਸਮਾਨ ਮੈਂ ਤਾਂ ਉੱਥੇ ਸਮਾਨ ਲਾਈ ਜਾਂਦਾ ਸੀ ਤਾਇਆ, ਅੱਜ ਬਣਿਆ ਨੀ ਕੋਈ ਹੀਲਾ। ਇਹਦਾ ਉੱਥੋਂ ਘੜੀਸ ਲਿਆ ਮੈਨੂੰ। ਉੱਪੀ ਪਈ ਜਾਂਦੀ ਨੇ ਉਧਰ ਤਾਂ ਪਿੰਡ 'ਚ।
ਹੋਰ
ਅੱਛਾ
ਭੂਤਾਂ ਵਾਲੀਆਂ ਬਾਤਾਂ ਆਉਂਦੀਆਂ ਨੇ ਮੇਰੇ
ਹਾਂ, ਸੇਠ ਲੋਟਾ ਦਾ ਭਾਂਦਾ ਯਾਰ, ਮੈਨੂੰ ਐ ਘੜੀਸੀ ਆਉਂਦਾ ਜਿਵੇਂ ਕੱਟੇ ਨੂੰ ਨੀ ਘੜੀਸੀ ਫਿਰਦੀ ਨੀ ਮੈਂ ਐ ਘੜੀਸੀ ਆ ਲੈ
ਸੇਠ ਲੋਟ ਆ। ਹਾਂ ਅੱਛਾ,
ਕਲੇ ਨਹੀਂ ਕੋਈ ਮੈਨੂੰ ਕੱਲੇ ਨੂੰ ਖਾ ਜਾਂਦਾ, ਕਲੇ ਨਹੀਂ ਕੋਈ ਹੈਗਾ ਮੇਰੇ, ਨੇ ਲੱਭ ਕੇ ਲੈ ਕੇ ਆਇਆ ਬੋਲੇ ਨੂੰ ਮੈਂ।
ਤੋੜਦਾ ਦੀ।
ਇਹ ਵੀ ਬੌਲੀ ਹੈ ਵੀ ਤੂੰ ਲਾ ਕੇ ਕੁੰਡਾ
ਹੈਂ
ਚੰਗਾ ਪਰ ਅੰਦਰ ਪੈ ਜਾ
ਅੰਦਰ ਪੈ ਜਾ।
ਅੰਦਰ ਪੈ ਜਾ, ਕਰਦਾ ਕੀ ਫਿਰਦਾ ਤੂੰ ਅੱਧੀ ਰਾਤ ਆ?
ਖਬਰ।
ਅਸੀਂ ਤਾਂ ਭਾਈ ਹੁਣ ਬੰਨੇ ਹੋਏ ਆ ਪੰਚਾਇਤ ਦੇ।
ਦਾ ਪਹਿਰੇ ਤੇ ਆ, ਤੁਸੀਂ ਕੀ ਕਰਦੇ ਫਿਰਦੇ ਹੋ? ਆਮਲੀ ਨੂੰ ਦੱਬੀ ਫਿਰਦਾ ਅੱਧੀ ਰਾਤ ਘੜੀਸੀ।
ਹੋਰ ਯਾਰ ਮੈਂ ਤਾਂ ਉੱਥੇ ਮਾਲ ਲਾ ਜਾਂਦਾ ਸੀ, ਦੇਖੀ ਦੇਖ ਕਿਉਂ ਲੈ ਦੇਖ ਲੈ
ਇਹ ਰੁਪਈਏ ਲੈ ਜੀ ਸਵੇਰੇ ਮੈਂ ਤੇ ਭੁੱਕੀ ਲਈ, ਅੱਜ ਰਾਤ ਕਟਾ ਦੇ ਮੇਰੀ
ਹਾਂ
ਕਾਲੇ ਹੋਏ ਪੈਣੇ, ਪੰਜ ਮਿੰਟ ਹੋਰ ਲੱਗ ਜਾਂਦਾ ਪਿੰਨਾ ਬਣ ਜਾਂਦਾ।
ਮੈਨੂੰ
ਕਾਲੇ ਕਰੀ ਖੜਾ ਤੂੰ ਤਾਂ।
ਹਾਂ,
ਹੋਰ
ਵੀ। ਮੈਂ ਵੀ ਗੱਲ ਸੁਣ ਪਾ ਲਿਆ ਹੈ ਪਾ ਲਿਆ, ਮੈਂ ਤੁਹਾਡੇ ਲਈ ਲਊਂਗਾ ਵੀ ਮੈਂ ਘਰੇ ਨਹੀਂ ਜਾਂਦਾ, ਦੇਖ ਲਾ ਆਪ ਨੂੰ
ਮੈਥੋਂ ਭੱਜਣਾ ਜਾਵੇ, ਮੇਰਾ ਕੁਛ ਖਾਦਾ ਨਹੀਂ ਹੋਇਆ ਤੀ।
ਐਂ ਕਰ ਫਿਰ ਸੇਠ
ਹੈਂ
ਜੇ ਹੁਣ ਕਾੜ ਕੱਪਾ ਲੱਗਾ ਤਾਂ ਫਿਰ ਤਾਂ ਭੱਜਦਾ ਮੈਂ।
ਤੂੰ ਦੇਖ ਆ ਉਹ ਵੀ ਗੱਲ, ਜੇ ਹੁਣ ਆਪਾਂ ਤਾਂ ਦੇਖ ਕਾਹਨੂੰ ਐਵੇਂ ਖਪਣਾ, ਇਹਨੂੰ ਸੇਠ ਨੂੰ ਬਿਠਾ ਦਿੰਦੇ ਆ ਪਹਿਰੇ ਤੇ ਫਿਰ।
ਸੇਠ ਤੂੰ ਐ ਕਰ, ਅਸੀਂ ਥੱਕੇ ਪਿਆ, ਕਣਕ ਰਮਾਈ ਅੱਜ
ਹੈਂ
ਮੈਂ ਤਾਂ ਘਰੇ ਜਾਂਦਾ ਫਿਰ
ਸਾਰਾ ਦਿਨ ਅਸੀਂ। ਤੂੰ ਉਰੇ ਬੈਠ ਪਹਿਰੇ ਤੇ, ਅਸੀਂ
ਹਾਂ
ਆਪਣੀ ਨੂੰ ਘਰੇ ਜਾਂਦੇ ਤਾਂ ਲਾਗੋਂ ਵਾਲੀ ਗੱਲਾਂ
ਜਾਂਦੇ ਆ।
ਹੋਰ ਯਾਰ।
ਕਰਦੇ ਨੇ, ਦੱਸ ਲਿਓ ਉਹੀ ਹੈ।
ਆ ਫੜੋ ਬੈਟਰੀ।
ਹਾਂ, ਅਸੀਂ ਬਹਿਣਿਆ ਪਹਿਰੇ ਤੇ,
ਆਹ ਹਥਿਆਰ ਦੇ ਦੀ ਇਹਨੂੰ,
ਇੰਨੇ ਇੰਨੇ ਬੰਦੇ ਕੀ ਕਰਾਂਗੇ ਉਰੇ?
ਉਹੀ ਤਾਂ ਗੱਲ ਹੈ।
ਆਹ ਹਥਿਆਰ ਇਹਨੂੰ ਦੇ ਦਨੇ ਆ ਸੇਠ ਨੂੰ।
ਹਾਂ ਹਾਂ
ਆ ਦੇਖ ਆ ਦੇਖ, ਇਹਦਾ ਦੂਰ ਤੱਕ
ਲੈ ਲੈ ਪਾਲੇ ਫੜਾ
ਫਸ ਗਿਆ ਮੇਰਾ
ਦੱਸਦੀ ਹੈ।
ਦੇ
ਛਾਲੇ ਦਾ, ਭੱਜ ਲਿਆ ਪਾਣੀ ਛੱਡ ਕੇ ਅਮਲੀਆ।
ਨਸ਼ਾ ਤਾਂ ਨਹੀਂ ਪੀਤਾ ਹੋਇਆ ਤੇਰਾ ਜ਼ਿਆਦੇ ਓਏ?
ਨਾ ਨਾ, ਨਸ਼ਾ ਨਹੀਂ ਪੀਤਾ ਅੱਜ ਮੈਂ,
ਨਸ਼ਾ ਬੱਤ।
ਹੈਂ
ਅੱਜ ਤਾਂ ਕੁਛ ਪੀਤੀ ਨਹੀਂ, ਸਰੀਰ ਟੁੱਟੀ ਜਾਂਦਾ ਹੈ।
ਕਿਤੇ ਸਾਡੇ ਤੇ ਨਾ ਭਾਈ ਗੱਲ ਆ ਜੇ ਕੱਲ
ਹਾਂ
ਹਾਂ,
ਨੂੰ ਕੋਈ ਵੀ।
ਤੁਹਾਨੂੰ ਖਾ ਜੇ ਰਾਤ ਨੂੰ ਬਿੱਜੂ ਜਾਂ ਸਲੇਡਾ,
ਹਾਂ ਜੇ ਕੋਈ ਇਹੀ ਜੀ ਗੱਲ ਹੋਈ ਕੂਕ ਮਾਰ ਦਿਓ।
ਕੂਕ ਮਾਰਿਓ ਬਸ।
ਹੈਂ
ਕੂਕਾ ਤਾਂ ਫਿਰ ਆਪੇ ਹੀ ਲਿਕੜ ਜਾਣੀਆਂ ਜਦੋਂ ਆ ਗਿਆ
ਹੈਂ
ਫਸ ਗਿਆ ਤੈਨੂੰ।
ਹੈਂ।
ਤੂੰ ਮੇਰੀ ਗੱਲ ਸੁਣ ਸੇਠ, ਚੱਲ ਪਹਿਰਾ ਤਾਂ ਹੂੰ।
ਜੇ ਆਇਆ ਜੇ ਦੇ ਜੋ ਮਾੜਾ ਜਿਹਾ ਕਾੜ ਕੱਪਾ ਜਾ ਹੋ।
ਨਸ਼ਾ ਮੰਗਦਾ।
ਹਾਂ,
ਨਾ ਆਪ ਹੀ ਬਹਿ ਜਾਗੇ ਭਾਈ ਅਸੀਂ ਤਾਂ। ਜਾ ਜਾਓ
ਫੇਰ
ਤੁਸੀਂ ਬਹਿ ਜਾਓ ਫਿਰ, ਤੁਸੀਂ
ਤੁਸੀਂ, ਜਾ ਜਾ।
ਫੇਰ ਚਾਹੇ ਮੈਨੂੰ ਇਕੱਲੇ ਨੂੰ ਹੀ ਛੱਡ ਜਿਓ,
ਬਹਿ ਜਾਓ।
ਨਾ ਬਸ ਚੱਲ।
ਪੰਜਾਹ ਦੇ ਨੋਟ ਨਾਲ ਇੱਕ ਲਵਾ ਦੋ,
ਐ ਕਰ ਸੇ
ਹੂੰ
ਸੇਠ ਸੇ ਸੇਠ ਕਰਾ ਕਰ ਦੂ ਤੇਰਾ।
ਲੋੜ ਨਹੀਂ,
ਤੂੰ ਆ ਜਾ ਹੈ, ਤੂੰ ਮੇਰੇ ਨਾਲ ਚੱਲ, ਤੈਨੂੰ ਘਰੇ ਜਾਏ ਨੂੰ ਮੈਂ ਹਜ਼ਾਰ ਰੁਪਏ ਦਊਂਗਾ, ਰਾਤ ਕਟਾ ਮੇਰੀ
ਸੇਠ ਕੋਲ ਤਾਂ ਹੈ ਨਹੀਂ।
ਹੂੰ
ਸਵੇਰੇ ਦੋ ਦੋ ਕਿਲੋ ਭੁੱਕੀ ਲਈ ਤੇ ਤੂੰ ਹੈ ਪਾਲੇ ਪੇ ਤੁਹਾਨੂੰ ਲਿਹਾਜ਼ ਨਹੀਂ ਵਰਤੀ ਬਿਠਾਇਆ ਨਹੀਂ ਮੈਨੂੰ ਰੇ।
ਹਾਂ ਚੱਲ, ਆਪਾਂ ਨੂੰ ਕੀ ਲੋੜ ਆ ਤਾਇਆ, ਟੌਰ ਨਾਲ ਜਾ ਕੇ ਪੈ ਜਾਣਾ, ਰੁਪਈਆ ਹਜ਼ਾਰ ਦੇ ਦੂਗਾ।
ਉਹ ਵੱਧ ਲੈ ਲਈ, ਵੱਧ
ਹੈਂ ਆਹੋ,
ਤੂੰ ਇਹਨੂੰ ਸੇਠ ਨੂੰ ਬਿਠਾ ਪਹਿਰੇ ਤੇ,
ਤੇਰੀ ਨਹੀਂ ਗੱਲ,
ਹਾਂ ਹੈਗੇ ਨੇ ਬਾਹਲੇ ਫਿਰਦੇ ਨੇ ਅੱਜ, ਸ਼ੇਰ ਦੋ ਫਿਰਦੇ ਨੇ।
ਸੇਠ ਨੂੰ ਬਿਠਾ।
ਹਾਂ
ਇਹ ਤਾਂ ਕਈ ਨੇ ਭਾਈ,
ਆ ਜਾ ਮੇਰੇ
ਕਈ ਨੇ
ਕਈ ਨੇ।
ਹੈ,
ਕਈ ਨੇ ਤਾਂ।
ਫਿਰ ਦੇਖ ਕੇ ਜਾਇਓ।
ਇਹਨੂੰ ਆ ਜਾ,
ਆਹੋ
ਹਾਂ
ਇੱਧਰ ਨੂੰ ਆ ਜਾ, ਇੱਧਰ ਨੂੰ ਫੜ ਲੂੰਗਾ।
ਐ ਕਰ ਤੂੰ ਤਾਂ ਲੰਘ ਜਾ ਆਉਂਦਾ ਹੋ,
ਹਾਂ, ਮੈਂ ਤਾਂ ਜਾਣਾ ਆਪਦੇ ਘਰੇ, ਮੈਂ ਤਾਂ ਰੁਪਈਆ ਹਜ਼ਾਰ ਲੂੰ ਬੋਲ।
ਇੱਧਰ ਨੂੰ ਮਾਰ
ਹਾਂ
ਆਹੋ ਬਾਕੀ।
ਦੋ ਹਜ਼ਾਰ ਲੈ ਲਈ, ਘਰੇ ਵਗ ਚੱਲ ਮੇਰਾ ਛਾਲਿਆ।
ਲੰਘ ਜਾ ਲੰਘ ਜਾ। ਇਹਨੂੰ ਇਹਨੂੰ ਪਾ ਦੂਗਾ ਮੁੰਡਾ ਸੇਠ ਜੀ।
ਉਹੀ ਤਾਂ ਉਹੀ ਤਾਂ ਗੱਲ ਹੈ। ਹੂੰ ਪੈਸਾ ਦੇਖ ਕਲੰਨ ਜਾਂ ਦਿਹਾੜੀ ਆਈ ਬਣਾ ਜਾਂਦਾ ਫਿਰ ਤੁਰ ਕੇ ਦੇ ਨਾਲ।
ਦਿਹਾੜੀ ਐਂ ਬਣਾਉਂਦਾ ਆ, ਮੀਟ ਮੂਟ ਨਸ਼ਾ ਆਪਾਂ ਤੋਂ ਪੀ ਜਾਂਦਾ
ਹੈਂ ਹੋਰ ਇਹ ਕੀ ਰੁਪਈਆ ਲਾਉਂਦਾ।
ਨਾ, ਰੁਪਈਆ ਨਹੀਂ ਇਹਨੇ ਕਦੇ ਖਰਚਿਆ ਹੈਗਾ।
ਹੂੰ
ਇਹਦਾ ਬਣਾਉਂਦੀ ਆ ਉੱਥੇ, ਕਦੇ ਗੱਚ ਕੇ ਵੇਚਣ ਨੂੰ ਫਿਰਦਾ, ਕਦੇ ਕਣਕ ਰਮਾਉਂਦਾ।
ਹੂੰ ਹੂੰ
ਇਹਨੂੰ ਬਸ ਜਿੱਦੇ ਚਿੱਤੇ ਚਿੱਤਾ ਝੁੱਫੂ, ਜਿੱਦੇ ਝੁੱਫਿਆ ਇਹ ਉਹ ਡਰ ਗਿਆ ਕਿ ਨਹੀਂ ਡਰਦਾ।
ਉਹ ਡਰ ਤਾਂ ਗਿਆ। ਉਹ ਮੈਂ ਇਹਦੀ ਗੱਲ ਕਰਦਾ, ਮੈਂ ਤਾਂ ਮੇਲੇ ਦੀ।
ਹੂੰ
ਮੈਂ ਕਿਹਾ ਆਈਂ ਸਾਰੀ ਸੁਰੀ ਜਾਂਦਾ ਕੰਜਰ।
ਹਾਂ, ਇਹ ਬਸ ਫਿਰ ਵਿਚਾਰਾ ਹੁਣ ਕਰੇ ਕੀ ਇਹ ਵੀ, ਇਹ ਬਸ ਕਦੇ ਕਿਸੇ ਦਾ ਕਦੇ ਕਿਸੇ ਦਾ ਡੰਗ ਲਾਉਂਦਾ ਵਿਚਾਰਾ।
ਹੂੰ ਹੋਰ ਹੋਰ ਚੱਲ ਦੇ ਗੇੜਾ ਹੋਰ।
ਹੂੰ ਆਪਾਂ ਦਈਏ ਕਿਹੜਾ?
ਆ ਬੈਟਰੀ ਮੈਂ ਚੱਕਦਾ
ਲੈ ਬੈਟਰੀ ਚੱਕ, ਲੈ ਨਿਗਾਹ ਰੱਖੀ, ਭੱਜੀ ਨਾ ਪਹਿਲਾਂ ਵਾਂਗੂ ਕਿਤੇ ਪਹਿਲਾਂ ਨਹੀਂ ਕਰਾ ਦੇ।
ਨਾ, ਉਹ ਤਾਂ ਮੰਗੂ ਨਾ ਬਾਤ।
ਫਾਫੜੀ ਆਈ ਹੋਈ ਤੀ ਫਾਫੜੀ, ਹੋਰ ਕੋਈ ਕਿਰਪਾਨਾਂ ਨਹੀਂ ਚੱਲੀਆਂ ਤੀਆਂ, ਫਾਫੜੀਆਂ ਹੀ ਪਾੜੇ ਤੇ ਬੰਦੇ ਸਲੇਡੇ ਨੇ।
ਅੱਛਾ ਅੱਛਾ, ਲੈ ਹੁਣ ਮੈਂ ਘੰਟਾ ਕੁ ਝੱਟ ਹੋਰ ਲਾ ਕੇ ਬਾਰਾਂ ਤਾਂ ਵੱਜ ਚੱਲੇ ਤੇ ਆਪਾਂ ਚੱਲ ਘਰੇ।
ਆਹੋ ਹਾਂ, ਚੱਲ ਆਪਾਂ ਵੀ ਪਈਏ।
ਹੋਰ।
ਆ ਜਾ।